ਪ੍ਰਧਾਨ ਹੋ ਗਿਆ ਰੈਡੀ?
ਰੈਡੀ। ਹੋਰ ਕਿਆ? ਰੈਡੀ ਆ ਭਾਈ ਕੰਮ।
ਮਾਮੇ ਰੈਡੀ ਆ?
ਲੈ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ ਵਿੱਚ। ਲਓ ਜੀ, ਹੁਣ ਤਿਆਰ ਤੇ ਹੋ ਕੇ ਤਿਆਰੀ ਆ ਹਰਸ਼ ਵੀਰਾਂ ਗੱਲ ਜਾਣ ਦੀ, ਟਰੈਕਟਰ ਲੈਣ ਦੀ। ਉਹਨਾਂ ਨੇ 1 ਵਜੇ ਦਾ ਟਾਈਮ ਦਿੱਤਾ ਵਾ, ਤੁਰਦੇ ਆ ਹੁਣ ਉੱਥੇ ਨੂੰ। ਆ ਵੀ ਦੋ ਤਿੰਨ ਗੱਡੀਆਂ ਜਾਣੀਆਂ ਭਰ ਕੇ, ਬਹੁਤ ਜਣੇ ਆ ਮੇਰੇ ਹਿਸਾਬ ਨਾਲ ਵੀ 15-20 ਜਣੇ ਹੋ ਜਾਣੇ ਜਿਹੜੇ ਜਾਣੇ ਵਾਲੇ ਆ। ਉਹਨਾਂ ਨੇ 1 ਵਜੇ ਦਾ ਟਾਈਮ ਦਿੱਤਾ, ਕਹਿੰਦੇ ਵੀ 1 ਵਜੇ ਤੱਕ ਆਇਓ, ਵੀ ਕੀ ਟਰੈਕਟਰ 1 ਵਜੇ ਤੱਕ ਮੈਨੂੰ ਆਉਣਾ, ਫਿਲੌਰ ਤੇ ਆਉਣਾ ਘਰੇ ਜਲੰਧਰ ਕਿ ਨਹੀਂ। ਤੇ ਉਹ ਕਹਿੰਦੇ ਵੀ ਟਾਈਮ ਲੱਗ ਜਾਣਾ ਥੋੜ੍ਹਾ ਜਿਹਾ, ਵੀ ਤੁਸੀਂ 1 ਵਜੇ ਤੱਕ ਇੱਥੇ ਪਹੁੰਚ ਜਿਓ, ਫਿਰ ਉਹਦੇ ਬਾਅਦ ਡਿਲੀਵਰੀ ਕਰਾਂਗੇ, ਕਿਉਂਕਿ ਟਾਈਮ ਲੱਗ ਜਾਣਾ, 1 ਵਜੇ ਦਾ ਟਾਈਮ ਦਿੱਤਾ ਵਾ ਉਹਨਾਂ ਨੇ। ਫਿਰ ਇਹਦੇ ਕਰਕੇ ਹੁਣ ਚੱਲਦੇ ਆ, ਸਾਰੇ ਜਣੇ ਇਕੱਠੇ ਹੋ ਰਹੇ ਆ। ਮੈਂ ਯਾਰ ਪ੍ਰਧਾਨ ਬਾਹਰ ਜਾਂਦੇ, ਪ੍ਰਧਾਨ ਖੜਾ, ਫੋਨ ਆ ਰਿਹਾ ਤਾਂ ਉਹਦਾ, ਕਹਿੰਦਾ ਆ ਜਾ, ਮੈਂ ਚੱਲ ਆ ਗਏ, ਕੋਈ ਨਹੀਂ। ਚਲੋ ਬਾਕੀ ਤੁਹਾਨੂੰ ਗੈਲ ਦੀ ਗੈਲ ਦਿਖਾਉਂਦੇ ਆ ਗਾਹਾਂ ਜਾ ਕੇ ਬਈ ਕਿਆ ਬਣਦਾ ਅੱਜ। ਬਾਕੀ ਤੁਸੀਂ ਸਾਰੇ ਦੀ ਵੀਡੀਓ ਦੇਖ ਹੀ ਲੈਣੀ ਆ, ਸਭ ਨੇ ਪਾਉਣੀ ਆ ਜੀ। ਚਲੋ ਚੱਲਦੇ ਆ ਜੀ। ਲਓ ਜੀ, ਪ੍ਰਧਾਨ ਜੀ ਹੋ ਗਏ ਤਿਆਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਤਿਆਰ ਆ ਫਿਰ?
ਹਾਂ, ਅੱਜ ਭਾਈ ਚੱਲੇ ਹਰਸ਼ ਵੀਰ ਗਏ
ਟਰੈਕਟਰ ਤੋਂ।
ਟਰੈਕਟਰ ਲੈਣ, ਮੈਂ ਤਾਂ ਦਿੱਤੀਆਂ ਜਾਂਦੇ ਨੇ ਵਧਾਈਆਂ।
ਲੰਘ ਗਿਆ ਉਹ?
ਹਾਂ।
ਟਰੈਕਟਰ ਲੈ ਗਿਆ?
ਹਾਂ, ਔਰ ਸਾਹਿਬ ਜੀ ਤਾਂ।
ਅੱਛਾ।
ਘੰਟਾ ਡੇਢ ਘੰਟਾ ਹੋ ਗਿਆ।
ਫਿਰ ਤਾਂ ਪਹੁੰਚਣੇ ਵਾਲੇ ਹੋਣੇ ਆ ਉਹ।
ਹਾਂ, ਘੰਟਾ ਹੋ ਗਿਆ ਜਾਣੀ ਮੇਰੇ ਹਿਸਾਬ ਨਾਲ ਤਾਂ।
ਹਾਂ, ਪਹੁੰਚਣੇ ਵਾਲੇ ਹੋਣੇ ਆ।
ਉਹ ਮੈਂ ਤੈਂ ਨਹੀਂ ਉੱਥੇ ਜਾਣਾ।
ਹੈਂ?
ਤੈਂ ਨਹੀਂ ਜਾਣਾ ਕਰਦਾ।
ਉੱਥੇ ਕਰਤਾਰਪੁਰ ਨਹੀਂ।
ਕਾਹਦੇ?
ਮੈਂ ਸਿਆਲ ਚ ਦੇਖਾਂਗੇ ਯਾਰ।
ਲੈ, ਸਿਆਲ ਚ ਹੁਣ ਤਾਂ ਕਿਆ ਕਰਦਾ?
ਗਰਮੀ ਬਹੁਤ ਆ। ਆਈ ਨਹੀਂ ਬੰਦ ਕਰੀਦਾ ਹੁੰਦਾ ਕਲੱਚ ਛੱਡ ਕੇ। ਜੇ ਰੋਕ ਕੇ ਬੰਦ ਕਰੀਦਾ ਹੁੰਦਾ।
ਕਹਿੰਦਾ ਗਰਮੀਆਂ ਮੈਂ ਜਾਣਾ ਹੀ ਕਰਤਾਰਪੁਰ ਨੂੰ।
ਪੰਮਾ।
ਹਾਂ।
ਚਲੋ ਦੇਖ ਲਓ ਜਿੱਦਾਂ ਲੋਟ ਲੱਗਦਾ ਭਾਈ।
ਗੱਡੀ ਲੈ ਚੱਲਦੇ ਜਦੋਂ ਜ਼ਿਆਦਾ
ਮੈਂ ਗਾਹਾਂ ਚੱਲਾਂਗੇ।
ਗੱਡੀ ਲੈ ਚੱਲਦੇ ਆ।
ਮੈਂ ਗੱਡੀ
ਜੇ ਜ਼ਿਆਦਾ ਗਰਮੀ ਹੈ ਭਾਈ, ਠੀਕ ਨਹੀਂ ਗੱਲ? ਆਹੀ ਕਰ ਸਕਦੇ ਹੁਣ।
ਉਹੀ ਤਾਂ ਹੈ।
ਹਾਂ, ਬਰਫ਼ ਦੀ ਸਿੱਲੀ ਲੈ ਲੈਂਦੇ, ਉੱਪਰ ਬਿਠਾ ਲੈ ਚੱਲਦੇ ਆ।
ਆਏ ਹਾਏ।
ਬਰਫ਼ ਵਾਲੀ ਲਿਆਉਂਦੇ ਫਿਰ।
ਹਾਂ।
ਗੱਲਾਂ ਸੁਣ ਲੈ ਇਹਦੀਆਂ, ਦੇਖ ਲੈ।
ਕਿਆ? ਦੇਖ ਲੈ। ਚੱਲ ਪੰਮੇ ਯਾਰ।
ਮੈਂ ਇਹਨੂੰ ਪਹਿਲੀ ਮੈਂ ਫਰਵਰੀ ਚ ਚੱਲਾਂਗੇ ਯਾਰ, ਨਾ ਸੌਰੀ ਗਾਹਾਂ, ਚਾਹੇ ਨਵੰਬਰ ਦਸੰਬਰ। ਬਾਕੀ ਐਂ ਤਾਂ ਮੀਂਹ ਪੈ ਗਿਆ, ਮੌਸਮ ਠੰਡਾ ਹੋ ਜਾਣਾ।
ਮੌਸਮ ਠੰਡਾ ਹੀ ਯਾਰ, ਗਰਮੀ ਚ ਹੈਂ?
ਡੇਟ ਨਹੀਂ ਮਿਲਣੀ ਜਿਹੜੀ ਹੁਣ। ਜੇ ਹੁਣ ਡੇਟ ਮਿਲ ਜਾਣੀ ਨਾ ਇਕੱਠਿਆਂ ਨੂੰ।
ਹਾਂ।
ਨਾ ਡੇਟ ਤਾਂ ਮਿਲ ਜਾਂਦੀ, ਅੱਗੇ ਜਦੇ ਠੰਡ 'ਚ ਗਏ ਤੇ।
ਚੱਲ ਪੰਮੇ
ਯਾਰ, ਜਿੱਕਣਾ ਅਸੀਂ ਅੱਜ ਕਰਾਈ, ਜੇ ਤੁਸੀਂ ਕਹੋਗੇ ਵੀ ਵੀਰੇ ਨੂੰ ਇਕੱਠੇ ਜਾਣਾ।
ਤੁਸੀਂ ਕਰਾਇਆ ਹੁਣ ਹੋ ਗਈ? ਭੇਜਤੀ ਅੱਜ?
ਭੇਜਣੀ ਅੱਜ, ਹਾਂ, ਲੱਗੇ ਹੋਏ।
ਭੇਜ ਦੇ ਪੰਮੇ ਯਾਰ, ਕਿਆ ਯਾਰ ਗੱਲਾਂ ਤੋਂ ਗੱਲ ਯਾਰ।
ਨਾ ਗੱਲ ਤਾਂ ਕੋਈ ਬੜੀ ਨਹੀਂ ਹੈਗੀ।
ਬਸ ਫਿਰ ਚੱਲਦੇ ਆ, ਰੌਣਕ ਮੇਲਾ ਹੀ ਸਹੀ। ਕਿਆ ਪਤਾ ਕਿਸੇ ਨੇ ਮੁੜ ਕੇ ਜਾਣਾ ਕਿ ਨਹੀਂ ਜਾਣਾ।
ਇਹ ਤਾਂ ਕੋਈ ਪਤਾ ਨਹੀਂ ਹੈਗਾ।
ਕਿਆ ਗੱਲਬਾਤ ਹੋਣੀ, ਕਿਆ ਨਹੀਂ ਹੋਣੀ।
ਇਕੱਠੇ ਕਰਨੇ ਬਹੁਤ ਔਖੇ ਹੁੰਦੇ, ਅੱਗੇ ਤਾਂ ਤਿੰਦਾ ਇਕੱਠੇ ਕਰ ਲਏ ਕਰਦਾ ਤਾ।
ਹਾਂ।
ਕਰਮਾਂ ਦੇ ਆ, ਹਾਂ, 15 ਜਣੇ ਤਾਂ ਹੋ ਗਏ ਨਾ ਬਾਈ।
ਉਹ ਵੀ ਤਾਂ ਮੈਂ ਕਹਿੰਦਾ ਅੱਗੇ ਤਿੰਦਾ ਇਕੱਠੇ ਕਰ ਲਏ ਕਰਦਾ ਤਾ।
ਹੋਰ ਕਿਆ?
ਦੇਖ ਲੈ।
ਚੱਲ ਚੱਲੀਏ।
ਹੁਣ ਇਕੱਠੇ ਕਰਨੇ ਹੀ ਬਹੁਤ ਔਖੇ ਆ।
ਤੂੰ ਹੀ ਰਹਿੰਦਾ ਹੁਣ, ਸਾਰੇ ਹੋ ਗਏ ਇਕੱਠੇ। ਠੀਕ ਨਹੀਂ?
ਕਦਾ ਹੁਣ ਦੇਖ ਲੈਂਦੇ ਸ਼ਾਮ ਤੱਕ ਜੇ ਹੋਰ ਹੁੰਦਾ ਕਦਾ।
ਹਾਂ।
ਅਨਾਉਂਸਮੈਂਟ ਕਰਾ ਦਈਏ।
ਨਹੀਂ, ਨਹੀਂ।
ਪਾਸਪੋਰਟ ਲੱਗਦਾ ਨਾ ਬਾਈ।
ਪਾਸਪੋਰਟ ਲਾ।
ਫਿਰ ਕਿਆ ਹੋ ਗਿਆ? ਪਾਸਪੋਰਟ ਨੂੰ ਲੌਸਮੈਂਟ ਦਾ ਕਰਾ ਤੂੰ, ਅੱਧੇ ਨੇ ਬਾਹਰ ਰਹਿ ਜੂਗੇ ਉਰਲੇ ਪਾਸੇ, ਫਿਰ ਕਿਆ ਹੋ ਗਿਆ?
ਨਹੀਂ
ਉਹ ਲੈ,
ਇੱਥੇ ਕੰਮ ਖਰਾਬ ਹੋ ਜੂ।
ਚੱਲ ਪੰਮਾ ਹੀ ਭੇਜੂਗਾ ਸ਼ਾਮ ਨੂੰ।
ਅੱਗੇ ਮਲਕੀਤ ਬਾਈ ਗਿਆ ਤਾਂ ਉਰਲੇ ਪਾਸੇ ਹੀ ਮੇਰੇ ਬਤਾ ਦੇ ਕੇ ਮੁੜਿਆ ਆਪਣਾ।
ਹੁਣ ਜਾਊਗਾ ਪੂਰੇ ਸ਼ੁਗ ਦਾ।
ਆ ਲਾਈਟ ਲਿਆਇਆ ਹੈ?
ਮੈਂ ਕਹਿੰਦਾ ਲਾਈਟ ਹੈ, ਲਾਈਟ ਨੂੰ ਟਾਂਕੇ ਲਾਉਣੇ ਦੂਜੇ
ਲਾਈਟ ਕਿੱਥੇ ਲਾਉਣੀ ਹੈ ਇਹ?
ਥੱਲੇ ਲਾਉਣੀ,
ਉੱਪਰ ਦੂਈਆਂ ਲਾਈ ਉੱਲੂ ਵਾਲੀਆਂ।
ਉਹ ਦੇਖਦੇ ਆ ਇਹ ਕਿਹੜੇ ਭਾਵੇਂ ਰਾਤ ਨੂੰ ਚੱਲਦੇ ਆ।
ਹਾਂ ਨਹੀਂ, ਟੌਰ ਤਾਂ ਟੌਰੇ ਆ ਮਨੇ।
ਹੈ ਉਹੀ ਤਾਂ ਗੱਲ ਹੈ।
ਤੈਂ ਸਿਰੇ ਦੀ ਗੱਲ ਲਾਤੀ ਹੈ।
ਆਹ ਲਾਈਟ ਦਾ ਬਹੁਤ ਜ਼ਿਆਦਾ ਨਾ
ਉਹ ਤਾਂ ਹੈਗਾ ਹੀ ਆ। ਇਹਦਾ ਵੀ ਪੂਰਾ ਚੱਲਣਾ ਜਿਹੜੀ ਤੂੰ ਚੱਕੀ ਫਿਰਦਾ।
ਪਰ ਅੱਖਾਂ 'ਚ ਬਹੁਤ ਪੈਂਦੀ ਇਹ ਜਿਹੜਾ ਮੁਰਲਾ ਬੰਦਾ ਆਉਂਦਾ।
ਆਹੀ ਤਾਂ ਚੱਕਰ ਆ, ਜਿਹੜੀ ਥੱਲੇ ਲਾਉਂਗਾ ਇੱਥੇ ਮੂਹਰੇ ਉਹਦਾ ਥੋੜਾ ਜਿਹਾ ਫਰਕ ਰਹਿਣਾ।
ਹਾਂ ਜਾਣੀ ਹੋਰ ਕਰ ਲਵੇ ਮਨੇ, ਇਹਨੂੰ ਥੋੜੀ ਟੇਢੀ ਕਰ ਦਵੇ ਥੋੜੀ ਜਿਹੀ ਉਹ।
ਖੇਤਾਂ ਮਾ ਬਾਲ ਲਵੇ ਜਾਂ ਬਾਉਣਾ ਊਂ ਨਾ ਵਾਲੇ ਨਾ, ਉਹ ਖੇਤਾਂ ਮਾ ਬਾਲ ਲਵੇ ਨਾ ਵਾਲੇ, ਦੇਖਣਾ ਜਾਣਾ ਆਪਣਾ ਖੇਤ ਮਾ ਵਾਲੇ ਨੂੰ ਮੌਕੇ ਪਰ।
ਹਾਂ ਹਾਂ ਹੂੰ ਹੂੰ ਹੂੰ
ਕਿੱਥੇ ਹਟਦਾ ਤੇਰੇ ਵਰਗਾ ਕਈ ਦੇਖੀ ਮੋਟਰਸਾਈਕਲ ਲਈ ਜਾਂਦੇ, ਝਮੱਕੀਆਂ ਵਾਲੀਆਂ ਲਾਈਟਾਂ ਲਾਈਆਂ ਵੀ ਹੁੰਦੀਆਂ
ਹਾਂ
ਉਹ ਤਾਂ ਗਲਤ ਹੈ,
ਵੀ ਹਾਏ ਸਾਹਮਣੇ ਵਾਲੇ ਤਾਂ ਕੋਈ ਦੇਖ ਲੈਣ ਦੋ।
ਹੋਰ ਕਿਆ,
ਦੱਸ,
ਉਹ ਗਲਤ ਹੈ
ਉਹ ਬਹੁਤ ਗਲਤ ਆ।
ਬਾਈ। ਅਗਲੇ ਦਾ ਸ਼ੌਂਕ ਆ ਹੁਣ ਕਿਸੇ ਨੂੰ
ਚੱਲ ਪੰਮੇ ਦਾ ਵੀ ਨਾਂ ਲੈ ਲਿਖ,
ਸ਼ੌਂਕ ਇਹੋ ਜਿਹਾ ਵੀ ਨਹੀਂ ਚਾਹੀਦਾ ਵੀ ਜਿਹੜਾ ਕਟਾਈ ਕਰਾਵੇ ਬਾਅਦ ਚ।
ਪੰਮ
ਪੰਮੇ ਦਾ ਵੀ ਨਾਂ,
ਆਹ ਉਹਦਾ ਕਾਹਦਾ ਸ਼ੌਂਕ ਅਸਲੀ ਲਾਈਟਾਂ ਮਾਰੀ ਜਾਣੀਆਂ ਅੱਖਾਂ 'ਚ।
ਪੰਮਾ ਬਿੰਦਰ ਪਰ ਐਂਟਰੀ ਪਾ ਲਵੇ
ਉਹ
ਪੰਮੇ ਦਾ ਮੈਂ ਕਹਿੰਦਾ ਉਹ ਕਰੂਗਾ, ਨਾਂ ਲਿਖੂਗਾ। ਚੱਲਦੇ ਆ
ਬਾਈ, ਤੂੰ ਤੇਰੇ ਬਰਾਬਰ ਦਾ ਤਾਂ ਮਨਾਉਣਾ ਨਹੀਂ ਮਨਾਉਣਾ ਇਹ
ਨਾ, ਮੈਂ ਮੰਨਿਆ ਦਾ ਹੀ ਆ। ਹਾਂ ਕੁਛ ਨਹੀਂ।
ਠੀਕ ਨੀ।
ਚਲੋ ਇੰਨੇ ਉਧਰ ਜਾਈ ਅੱਜ ਦੇਖੀ ਉਧਰ ਐ ਟਾਈਮ ਸਰੇ ਕੰਮ ਨਿਬੜਿਆ।
ਹੂੰ ਹੂੰ ਵਾਹ ਪੰਮੇ।
ਮੈਂ ਸਵਾ ਕੇ ਹਟਿਆ ਹੁਣ। ਇੱਕ ਵੀਹ ਪਰ ਹੋਈ ਹੈ, ਮੈਂ ਸੂਈ ਆ।
ਹੂੰ
ਬਸ ਸਮਝ ਲਾ ਵੀ ਤੂੰ 1:30 ਵਜੇ ਉਹਦਾ 1:20 ਪਰੇ ਫੋਨ ਆ ਗਿਆ ਤਾਂ ਉਹਦਾ ਕਹਿੰਦਾ ਤਿਆਰ ਰਹੀਂ ਵੀ 1:30 ਵਜੇ ਜਾਂ 2 ਵੱਜ ਜਾਣੇ।
ਹੂੰ ਹੂੰ
ਨਾ ਨਾ ਠੀਕ ਹੈ।
ਮੈਂ ਚੱਲ ਐ ਨਿਬੜ ਕੇ। ਹਜੇ ਬਿੰਦਰ ਦਾ ਫੋਨ ਆਇਆ ਤਾਂ ਕਹਿੰਦਾ ਹੋ ਗਿਆ ਤਿਆਰ। ਮੈਂ ਸੌਣ ਲੱਗੀ, ਮੇਰੇ ਤੇ ਜਾ ਨਹੀਂ ਹੋਣਾ। ਬਿੰਦਰ ਕਹਿੰਦਾ ਉਹੀ ਕੰਮ ਰਿਹਾ।
1 ਵਜੇ ਹੋ ਗਏ ਭਾਈ, ਜਾਇਆ ਉੱਥੇ ਬੈਠੇ ਹੋ ਠੀਕ ਆ ਰਹੇ।
ਚੱਲ ਠੀਕ ਆ।
ਆ ਜਾ
ਪ੍ਰਧਾਨ ਜੀ ਆਏ ਨਹੀਂ ਹੈਗੇ, ਡੀਕਦੇ ਨੂੰ 5 ਮਿੰਟ ਹੋ ਗਏ।
5 ਪੰਮੇ।
ਅਮਨਾ ਵੀ ਲੰਘ ਗਿਆ।
1:30 ਵਜੇ ਕਿਹਾ ਤਾਂ 2 ਵੱਜ ਗਏ, 1 ਮਿੰਟ ਰਹਿ ਗਿਆ।
ਐਡਾ ਬੜਾ ਫੋਨ ਲੈ ਲਿਆ ਹੁਣ।
ਹੋਰ ਕਿਆ, ਦੂਆ ਖਰਾਬ ਹੋ ਗਿਆ ਪੰਮੇ।
ਉਹੀ ਤਾਂ ਮੈਂ ਦੇਖਦਾ ਵੀ ਹੁਣ ਖੜੇ ਖੜੇ ਵੀ ਥੱਕ ਗਏ ਸੀ ਤਾਂ।
ਪੰਮੇ ਹੈ ਵਧੀਆ ਇਹਨੂੰ।
ਲੈ ਬਈ ਇਹਦੇ ਬਿਨਾਂ ਸਰਦਾ ਯਾਰ, ਆ ਦੇਖ।
ਅੱਜ ਕਿਆ ਦਿਨ ਆ?
ਸ਼ੁੱਕਰਵਾਰ।
ਸ਼ੁੱਕਰਵਾਰ ਆ? ਮੰਗਲਵਾਰ ਨੂੰ ਕਰਿਆ ਤਾ ਇਹਨੂੰ ਚਾਰਜ।
ਹਫਤਾ ਹਫਤਾ ਕੱਢ ਦਿੰਦਾ, ਇੱਕ ਹਫਤਾ ਪੂਰਾ।
ਹਾਂ ਹਾਂ ਦੇਖ ਲਾ।
ਕਹਿ ਆ ਜਾਓ ਭਾਈ, ਅਸੀਂ ਇੱਥੇ ਥੱਕ ਗਏ ਖੜੇ ਖੜੇ ਤੁਹਾਨੂੰ ਉਡੀਕਦੇ। ਕਹਿੰਦੇ ਆ ਗਏ ਆ ਗਏ ਆ ਗਏ, 2 ਮਿੰਟ 'ਚ ਦੇਖ ਲੈ।
ਹੋਰ ਕਿਆ, ਲੈ
ਨਹੀਂ ਤੁਰ ਕੇ ਹੀ ਚੱਲੀਏ ਉਧਰ ਨੂੰ,
ਜਾਣਾ ਹੀ ਪੈਣਾ।
ਇੱਥੇ ਖੜੇ ਆ ਉਹਦੇ ਨਾਲ ਤਾਂ ਤੁਰ ਕੇ ਤੁਰ ਉਧਰ ਨੂੰ ਪਹੁੰਚੂਗੇ ਤਾਂ ਸਹੀ 5-7 ਮਿੰਟ 'ਚ।
ਹਾਂ ਲੱਗਦਾ ਤਾਂ ਹੈਗਾ ਹੌਰਨ ਜਿਹਾ ਕਰਦਾ, ਪਰ ਹੌਰਨ ਨਹੀਂ ਹੈਗਾ ਗੱਡੀ ਵਾਲਾ।
ਪਰ ਪੁੱਠੀ ਪੁੱਠੀ ਸਾਈਡ ਤੇ ਥੋੜ੍ਹਾ ਹੋਣਾ, ਇੱਧਰ ਤੇ ਆਉਂਗੇ ਉੱਧਰ।
ਇਹ ਮੈਂ ਕਿਹਾ ਕਾਲਾ।
ਕਾਲਾ ਵੀ ਇੱਧਰ ਨੂੰ ਘੁੰਮ ਕੇ ਆਉਂਗਾ ਉੱਪਰ ਨੂੰ ਬਿਠਾਲ ਕੇ ਹੋਰ ਨੂੰ।
ਕਾਲਾ ਮਾਡੇ 'ਚ ਹੋਣਾ ਦੇਖ ਲਈ।
ਉਹਦੇ ਕੰਮੇ ਨਹੀਂ ਨਿਬੜੇ।
ਹਾਂ ਉਹਦਾ ਇਹੀ ਚੱਕਰ ਆ।
ਲਾਈਟ ਆਈ ਵੀ ਹੈ ਨਾ 12 ਵਜੇ ਦੀ,
ਹਾਂ 12 ਵਜੇ ਲਾਈਟ ਆ ਗਈ ਤਾਂ ਸੁੱਕੇ ਤੇ ਉਹਦੇ।
ਆਟੋਮੈਟਿਕ ਲਾ ਕੇ ਛੱਡਿਆ।
ਕਿਆ
ਧਾਨਾਂ ਨੂੰ ਕੋਈ ਚੱਕਰ ਨਹੀਂ ਹੈ।
ਹਾਂ ਹਾਂ ਪਹੁੰਚ ਗਏ ਹਸ਼ਵੀਰ ਆ ਸਹਿਜੋਤ ਗਏ ਕਦੇ।
ਉਹ ਤਾਂ ਉੱਥੇ ਪਹੁੰਚ ਵੀ ਗਏ ਹੋਣੇ, ਪਹੁੰਚ ਗਏ ਹੋਣੇ ਕਿ ਰੋਡ ਵਧੀਆ ਹੈ।
ਹਾਂ 1 ਵਜੇ ਘਰ ਤੇ ਗਏ ਉਹ।
ਬਾਬੇ ਪਹੁੰਚ ਗਏ ਉਹ, 2 ਵੱਜ ਗਏ, ਘੰਟਾ ਹੋ ਗਿਆ।
ਹੂੰ
10-15 ਮਿੰਟ ਤੱਕ ਪਹੁੰਚ ਜੂਗੇ ਜ਼ਿਆਦਾ ਵੱਧ ਤੇ ਵੱਧ ਹੋਰ।
ਹੋਰ ਕਿਆ, ਨਾ ਪਹੁੰਚ ਜਾਣਾ ਖਿੱਚ ਕੇ।
ਹੂੰ ਜੀਰੀ ਕਿਆ ਕਹਿੰਦੀ, ਵਧੀਆ ਖੜੀ?
ਹਾਂ ਮੰਮੀ, ਜੀਰੀ ਵਧੀਆ।
ਆਉਣੇ ਵਾਲੀ ਆ ਮੰਗੋਲੇ ਵਿੱਚ।
ਹਾਂ, ਗਾਹਲੇ ਮਹੀਨੇ।
ਗਾਂ ਵਾਲਾ ਮਹੀਨਾ ਲੰਘ ਜੂ। ਹੈਂ?
ਹਾਂ, ਗਾਹਲੇ ਮਹੀਨੇ ਐਂਡ ਚ ਆਊਗਾ ਮੈਂ।
ਆਜੂ ਐਂਡ ਚ?
ਹੂੰ।
ਮੈਂ ਕਹਿੰਦਾ ਪੈ ਨਹੀਂ ਆ ਜਾਣੀ।
ਨਹੀਂ ਮੰਮੀ, ਹੁਣ ਮੀਂਹ ਨਾ ਪਵੇ ਬਸ।
ਹਾਂ। ਲੈ ਮਾਰਨੇ ਲੋਕ।
ਘੱਟ ਪੈ ਜਵੇ।
ਅੱਛਾ।
ਹੂੰ, ਜਿੱਕਣਾ ਉਦਾਂ ਪੈਣਾ ਉਦਾਂ ਨਾ ਹੜ੍ਹ ਲਿਆਵੇ।
ਹੜ੍ਹ ਵਾਲਾ ਤਾਂ ਮੈਂ ਵੀ ਕਹਿੰਦਾ ਵੀ ਚੱਲ ਨਾ ਆਵੇ।
ਹੂੰ।
ਵਧੀਆ ਐਤਕੀ ਪੰਜਾਬ ਵਿੱਚ ਸੁੱਖ ਸ਼ਾਂਤੀ ਆ।
ਹਾਂ, ਸੁੱਖ ਸ਼ਾਂਤੀ ਆ।
ਹਿਸਾਬ ਜੇ ਦਾ ਮੀਂਹ ਪੈ ਲਵੇ।
ਹੂੰ, ਪਿਛਲੀ ਵਾਰੀ ਪੰਮੇ ਬਹੁਤ ਨੁਕਸਾਨ ਹੋਇਆ ਬਈ।
ਬਹੁਤ ਜ਼ਿਆਦਾ।
ਹੂੰ।
ਸਭ ਕਾਜ ਦੇ ਨੁਕਸਾਨ ਹੁੰਦਾ, ਡੰਗਰ ਬੱਚਾ ਜਾਨਵਰ ਸਰਕਾਰਾਂ ਦਾ ਸਭ ਕਾਜ ਦਾ ਨੁਕਸਾਨ ਆ।
ਹੋਰ ਕਿਆ।
ਚੱਲ ਤੁਰ ਕੇ ਚੱਲਦੇ ਫਿਰ, ਹੋਰ ਕਿਆ ਕਰਨਾ ਹੁਣ ਉਧਰ ਨੂੰ ਦੇਖਦੇ ਆ।
ਮੈਂ ਕਿਹਾ ਜੀ ਆਏ ਜਾਣਾ।
ਆਉਣੇ ਦੀ ਉਮੀਦ ਨਹੀਂ ਹੈਗੀ ਉਹਨਾਂ ਨੇ, ਆਏ ਤਾਂ 15 ਮਿੰਟ ਤੱਕ ਆਊ।
ਕਰ ਲੈ ਫੋਨ।
ਚੱਲ ਕਰਦੇ ਆ। ਹਾਂ ਵੀ ਬਿੰਦਰ ਪ੍ਰਧਾਨ, ਮਲਕੀਤ ਬਾਈ ਵਧਾਈਆਂ ਹੋ ਗਈਆਂ।
ਵਧਾਈਆਂ ਭਾਈ ਤੈਨੂੰ।
ਹੋਰ
ਵਧਾਈਆਂ ਵਧਾਈਆਂ ਭਾਈ।
ਕਹਿੰਦਾ ਅਜੇ ਆਇਆ ਨਹੀਂ ਹੈਗਾ, ਅੱਧਾ ਘੰਟਾ ਹੋਰ ਵੇਟ ਕਰੋ।
ਕੋਈ ਨਹੀਂ, ਆ ਜਾਣਾ।
ਚੱਲ ਸਬਰ ਦਾ ਫਲ ਮਿੱਠਾ ਹੁੰਦਾ, ਸਬਰ ਦਾ ਫਲ ਮਿੱਠਾ ਹੁੰਦਾ।
ਬਥੇਰਾ ਟਾਈਮ ਆ, ਬਹੁਤ ਟਾਈਮ ਹੈ। ਹੋਰ ਕੀ।
ਹੋ ਚੱਲ ਕੋਈ ਨਹੀਂ, ਅੱਧਾ ਘੰਟਾ ਕਿਹੜੇ ਦੂਰ ਆ।
ਹਾਂ।
ਮਤਲਬ ਬੰਦੇ ਸਾਰੇ ਇਕੱਠੇ ਹੋ ਜਾਊਗੇ।
ਬੰਦੇ ਤਾਂ ਆ ਗਏ, ਰਹਿ ਕਿਹੜੇ ਗਏ ਹੁਣ?
ਬੰਦੇ
ਗੱਡੀਆਂ ਤਾਂ ਆ ਗਈਆਂ।
ਇਹ ਵੀ 605 ਹੈ।
ਇਹ 605 ਹੈ, ਤੇਰੇ ਵਾਲੇ ਨਾਲ ਦਾ ਹੀ ਆ। ਬਾ 4x4 ਚ ਕੱਢਤਾ ਇਹ।
ਹੂੰ। ਹਲੇ ਇਹਦਾ ਵੀ ਕਲਰ ਦਾ ਫਰਕ ਲੱਗਦਾ ਇਹਦਾ।
ਲੈ ਬਈ ਪਹੁੰਚ ਗਿਆ ਹੁਣ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹੁੰਚ ਗਏ ਆਪਣੀ। ਮੁੰਡੇ ਕਹਿੰਦੇ ਸਰਵਿਸ ਨੂੰ ਆਇਆ, ਮੈਂ ਕਿਹਾ ਚੱਲ ਕੇ ਆਇਆ ਬਾਈ।
ਪਹੁੰਚ ਗਿਆ, ਕਹਿੰਦੇ ਸਰਵਿਸ ਨੂੰ ਆਇਆ। ਅਸਲ 'ਚ ਚੱਲ ਕੇ ਆਉਣੇ ਕਰਕੇ ਥੋੜਾ ਜਿਹਾ ਗੰਦਾ ਹੋ ਗਿਆ।
ਹਾਂ, ਮੀਂਹ ਪੈਂਦਾ, ਮੀਂਹ ਪਿਆ ਹੋਇਆ।
ਇਹ ਧੋਤਾ ਤੋਂ ਆਇਆ ਖੜਾ ਇਹਨ ਨਾ ਆ ਗਿਆ। ਆਪਾਂ ਸਰਵਿਸ ਹੋ ਕੇ 5 ਮਿੰਟ 'ਚ ਦੇਖੀ ਧੋ ਕੇ ਐ ਨਾ।
ਇੱਕਣੇ ਚਮਕੂ ਇਹ ਵੀ, ਇੱਕਣੇ ਚਮਕੂ।
ਹੈ
ਰਹਿਣ ਖੂਨ ਅਸੀਂ ਆਪ ਜਮਕਾ ਦੇਣੀ ਫਿਰ।
ਪਿੰਨ ਹੋ ਗਿਆ ਦਾ।
ਬਾਕੀ ਤੈਂ ਜਾਂਦੀ ਸਾਰ ਪਾਲਸ਼ਾਂ
ਛੱਡ ਆਉਣਾ ਪੈਣਾ।
ਇਹਦੇ ਪਸੰਦ ਆਇਆ ਪਿਆ ਲੱਗਦਾ ਮੈਨੂੰ।
ਇਹ ਲੈ ਜਾਣਾ ਹੈ ਸਤਿ ਸ਼੍ਰੀ ਅਕਾਲ ਜੀ।
ਹੈ
ਮਹਿੰਦਰਾ ਆਹੀ ਲੈ ਜਾਣਾ ਕਹੋ।
ਐਵੇਂ ਆ।
ਉਹ ਤਾਂ ਕੁਝ ਨਹੀਂ ਹੁੰਦਾ।
ਹੈ ਤਾਂ ਸੇਮ ਹੈ, ਧੋਤਾ ਵਾ ਜ਼ਿਆਦਾ।
ਯਾਰ ਜੀ ਸਾਰੇ ਰੋਡ ਤੇ
ਨਾਲੇ ਜੀ ਦੇ ਲੋ ਨੁਕਸ ਬਿੰਦਰ ਨੇ ਕਦਾ ਲੱਭ ਲਿਆ।
ਨੁਕਸ ਨਹੀਂ ਹੈਗਾ।
ਹਾਂ ਹੈ ਨਹੀਂ ਇਹ ਕਾਲੇ ਕਿਹਾ ਨਹੀਂ ਨੇ ਹੁੱਕ ਦਾ
ਨਾ ਨਾ, ਉਹ ਤਾਂ ਗੱਲ ਕਰ। ਕਾਹਦਾ? ਉਹ ਇਹਦਾ ਅਸੀਂ ਸਭ ਬਹੁਤ ਦਿਨ ਪਹਿਲਾਂ ਬੇਇੱਜ਼ਤੀ ਕਰਦੇ ਹੁੰਦੇ ਆ, ਇੱਕ ਕੰਪਨੀ ਦਾ ਨਹੀਂ ਹੈਗਾ ਆ,
ਬਹੁਤ ਬੜਾ ਨੁਕਸਾ ਹੈ ਜੀ, ਬਹੁਤ ਬੜਾ ਨੁਕਸਾ ਹੈ। ਮਹਿੰਦਰਾ ਕੰਪਨੀ ਵਾਲਾ ਨੂੰ ਚਾਹੀਦਾ ਹੈ। ਹਾਂ,
ਸਾਰੀ ਕੰਪਨੀ ਦਾ ਹੀ ਕੰਮ ਆ।
ਬਹੁਤ ਬਹੁਤ ਕੰਪਨੀਆਂ ਦਾ ਇਹ ਹੋਇਆ ਇੱਥੇ ਆ ਕੇ ਮਾਰ ਖਾ ਜਾਂਦੇ।
ਹੁੱਕ ਹੁੱਕ ਫੱਟੀ ਡੰਡਾ ਬੈਂਫਰ ਇਹ ਚੀਜ਼ਾਂ ਪਰ ਆ ਕੇ ਰੋਣ ਲੱਗ ਜਾਂਦੇ 12 ਲੱਖ ਲੱਗੇ।
ਉਹ ਦੇਖ ਲੈ ਵੀ ਜਿੱਥੇ 12 ਲੱਖ ਲਾਇਆ ਕਿਆ ਹੁੱਕ ਦਿੱਤੀ ਆ, ਉਹ ਵੀ ਵਿੱਚ ਲੈ ਲੈ।
ਵੱਧ ਹੱਦ 2500 ਦੀ ਹੋਊਗੀ, 2000 ਦੀ ਇਹ ਮਾਸੀ।
ਅਗਲਾ ਬਾਹਰ 5000 ਦੀ ਲਵਾ ਲੂ।
ਜਿੰਨੇ ਹੋਰ ਦੇਸੀ ਟਰੈਕਟਰ ਹੋਣਗੇ ਹਲੇ ਉਹਨਾਂ ਨੂੰ ਉਹਦੇ ਵਧੀਆ ਹੁੰਦੀਆਂ।
ਹਾਂ ਬਸ। ਹਾਂ,
ਹਾਂ
ਜਿਹੜਾ ਆਮ ਕੋਈ ਵੀ ਹੋਰ ਉਹ ਕਰੀਏ ਇਹ
ਹੁੱਕ ਨੂੰ ਪਤਾ ਨਹੀਂ ਕਾਹਦੇ ਰੋਣ ਲੱਗ ਜਾਂਦੀ ਕੰਪਨੀ ਆ ਕੇ ਵੀ ਜਿਹਨੇ ਉਹ ਗੰਨਾ ਪਾਉਣਾ 200 ਕੁਆਂਟਲ।
ਦੇਖ ਆ ਬੱਤੀ ਕਿਹੜੀ ਬੱਤੀ ਮੋਟੀ ਆ ਦੱਸ।
ਚੱਲ ਇਹ ਤਾਂ ਫੇਰ ਵੀ ਠੀਕ ਆ, ਆਹ ਦੇਖ ਤੂੰ ਲੈ
ਨਹੀਂ ਉਹ ਫੇਰ ਵੀ ਯਾਰ ਆਹ ਹੁਣ ਅਕਸਰ ਨੂੰ ਵਜਨ ਉੱਪਰ ਹੋ ਗਈ, ਐਡਾ ਟਰੈਕਟਰ ਵਜਨ ਬੜਾ ਟਰਾਲਾ ਪਾਉਣਾ ਫਰਕ ਪੈ
ਫੀਲ ਕਰਿਆ ਹੋਇਆ।
ਖੇਲ ਕਰ ਦਿੰਦੇ ਜਾਂ ਇੰਨਾ ਪੈਸਾ ਲੈਣਾ ਤੁਸੀਂ।
ਜਾਂਦਾ।
ਕਿੰਨੇ ਤੇ 32 33 ਕੁਇੰਟਲ ਦਾ ਟਰੈਕਟਰ ਹੈ ਇਹ।
ਹਾਂ
35 ਦਾ ਹੋਊਗਾ, 34 35 ਦਾ, 34
ਚਲੋ ਹਾਂ, ਵੇਟ ਵੂਟ ਪਾ ਕੇ 34 35
ਹਾਂ ਹੂੰ
35 ਦਾ ਹੋਊਗਾ।
ਕੁਇੰਟਲ ਦਾ ਹੋ ਗਿਆ ਇਹ।
ਹੂੰ
ਕਿਆ ਸਾਇਆ ਆਹ 20 ਕਿਲੋ ਦੀ ਆਹ ਨਹੀਂ ਵਧਾ ਸਕੇ
ਬਸ ਦੇਖ ਲੈ
ਇੰਜੀਨੀਅਰ ਬੁਲਾਓ, ਇੰਜੀਨੀਅਰ ਬੁਲਾਓ ਸੀ, ਬੰਦੇ ਸੋਹਣੇ ਐ, ਮੈਂ ਤਾਂ ਚੰਗੀ ਲੱਗੂਗੀ ਅੱਜ ਉਹਨਾਂ ਨੂੰ ਬੁਲਾ ਲਓ ਉਹਨਾਂ ਨੂੰ ਜਿਹਨਾਂ
ਹੈਂ, ਇਹਦੇ ਨਾਲ ਜ਼ਿਆਦਾ ਵਜਨ ਹੋਣ ਲੱਗਾ ਤਾਂ ਹੁਣ। ਉਹ ਬਹੁਤ ਕਈ ਵਾਰ ਬੇਇੱਜ਼ਤੀ ਹੋਈ ਇਹਨਾਂ ਦੀ, ਫਿਰ ਵੀ ਪਤਾ ਨਹੀਂ ਕੰਪਨੀ ਵਾਲੇ ਉਹ ਨਹੀਂ ਕਰਦੇ।
ਜਿਹੜੇ ਇੰਜੀਨੀਅਰ ਨੇ ਬਣਾਇਆ ਇਹ। ਕੰਪਨੀ ਵਾਲੇ ਨਹੀਂ ਸਮਝਦੇ ਯਾਰ, ਉਹਨਾਂ ਨੇ ਆਪਣੀ ਮਰਜ਼ੀ ਕਰਨੀ ਆ।
ਠੀਕ ਹੈ, ਹੁਣ ਮੈਂ ਹੁਣ ਜੱਗੇ ਆਪਣਾ ਜੋ
ਮੂਹਰੇ ਸਪੇਸ ਦੇਖ ਲੈ 2 ਇੰਚ ਆ ਵੀ ਟਰਾਲੇ ਦੀ ਮੂਹਰੇ ਹੁੱਕ ਸਿਰਫ 2 ਇੰਚ ਹੋਊਗੀ।
ਇੱਥੇ ਟਰਾਲਾ ਵੀ ਨਹੀਂ ਪੈਣਾ, ਪੈਣਾ ਨਹੀਂ ਮੈਨੂੰ ਲੱਗਦੀ, ਰੇੜਾ ਰੂੜਾ ਹੀ ਪਊਗਾ, ਪੈਣਾ ਨਹੀਂ।
ਹਾਂ ਉਹੀ ਕਹਿੰਦਾ ਮੈਂ ਤੈਨੂੰ,
ਇਹ ਰੱਖੂਗੇ ਤੂੜੀ ਢੋਣੇ ਨੂੰ ਹੈ।
ਨਵੀਂ ਲੱਗੂ ਇਹਨੂੰ 5-7 ਹਜ਼ਾਰ ਦੀ।
ਹੂੰ ਹੂੰ ਲੱਗਣੀ ਹੈ।
ਦੂਈ ਖੋਲੋ ਆਪਣੀ।
ਖੋਲੀ ਉਹ ਤਾਂ ਮੈਨੂੰ ਲੱਗਦੀ ਉਹੀ ਲਾਉਂਗੇ।
ਹਾਂ ਬਸ ਉਹੀ ਲਾਓ।
ਕਰੇ ਗਿਆ ਹੁਣ ਕੰਪਨੀਆਂ ਬਸ।
ਡਬਲ ਦੇਖ, ਡਬਲ ਝੁੱਲਾ ਚਾਹੀਦਾ
ਹੂੰ ਹਾਂ
ਪੂਰਾ ਹੈ ਵੀ।
ਜੂ ਬਣਿਆ ਵਾ ਹੋਵੇ।
ਹਾਂ
ਠੀਕ ਹੈ, ਇਹ ਥੋੜੀ ਪੱਤੀ ਚਾਹੇ ਨਹੀਂ ਵੀ ਉਹ ਕਰਨੀ, ਥੋੜੀ ਉਹ ਕਰ ਆਹੀ ਠੀਕ ਹੈ, ਇਹਦੇ ਨਾਲ ਡਬਲ ਹੋਣੀ ਚਾਹੀਦੀ ਹੈ।
ਜੂ ਦੀ ਬਹੁਤ ਸਪੋਰਟ ਆ ਬਾਈ, ਜੂ ਦੀ ਬਹੁਤ ਫਰਕ ਆ, ਜੂ ਦਾ ਬਹੁਤ ਫਰਕ ਆ।
ਹਾਂ, ਸਿੰਗਲ ਤਾਂ ਤੋੜ ਦਿੰਦੀ ਆ। ਸਿੰਗਲ ਚ ਆਪਾਂ ਜੇ ਪਿੰਨਾ ਪਾ ਲੈਂਦੇ ਆ ਨਾ, ਉਹ ਸਮਝ ਲੈ ਇੱਕ ਤਰ੍ਹਾਂ ਦਾਬ ਦਾ ਕੰਮ ਕਰਦੀ ਆ ਉਹ।
ਹੂੰ ਹੂੰ ਦਾਬ ਜੂ ਦਾ ਫਰਕ ਰਹਿੰਦਾ।
ਜਿਵੇਂ ਲੋਹਾ ਵੱਢਦੇ ਆ ਨਾ, ਦਾਬ ਵਾਲਾ ਕੰਮ ਹੁੰਦਾ ਉਹਦੇ ਨਾਲ। ਹਾਂ, ਜੂ ਦੇ ਵਿੱਚ ਡਬਲ ਹੋ ਜਾਂਦਾ, ਦਾਬ ਵਾਲਾ ਕੰਮ ਹੋ ਗਿਆ, ਟੁੱਟਦੀ ਆ ਤਾਂ ਹੁੰਦੀ ਆ।
ਹੂੰ ਹੁਣ ਜੇ ਕੰਪਨੀ ਵਾਲੇ ਤੇਰੀ ਸੁਣੂਗੇ ਗਾਲੇ ਤਾਂ ਆਏ।
ਇਹ ਨਹੀਂ ਸੁਣਦੇ, ਕਿਸੇ ਦੀ ਨਹੀਂ ਸੁਣਦੇ।
ਓਏ ਸੁਣਦੇ ਨੇ, ਅਸੀਂ ਤਾਂ ਬਥੇਰੀ ਵਾਰ ਪਹਿਲਾਂ ਵੀ ਕਰ ਲਈ ਬੇਇੱਜ਼ਤੀ ਇਹਨਾਂ ਦੀ, ਮੰਨਦੇ ਹੀ ਨਹੀਂ। ਇਹ ਐਂ ਕਹਿ ਦਿੰਦੇ ਅਸੀਂ ਉੱਪਰ ਕਹਤੇ ਆ। ਉਹ ਜੌਂਡੀਅਰ ਦੀ ਅਸੀਂ ਇੰਨੀ ਕਹਿ ਲਈ ਵੀ ਤੀਏ ਗੇਅਰ ਦੀ ਪ੍ਰੋਬਲਮ ਹੈ, ਵੀ ਤੀਏ ਗੇਅਰ ਦੀ ਗਰਾਰੀ ਬੜੀ ਜਾਂਦੀ ਹੈ ਕਿ ਚੱਕਰ ਜ਼ਿਆਦਾ ਹੈ।
ਹਾਂ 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 ਮੰਨਦੇ ਨਹੀਂ
ਉਹ ਕਹਿੰਦੇ ਪਿੱਛੇ ਦੀ ਕਹਿੰਦੇ, ਇਹ ਕਹਿੰਦੇ ਅਸੀਂ ਉਹਦਾ ਰੋਡ ਦਾ ਥੋੜਾ ਸਾਡਾ ਗੇਅਰ ਬਕਸਾ ਉਹਦਾ ਵੀ ਜੇ ਬਦਲਾਉਣਾ ਹੈ ਕਹਿੰਦੇ
ਉਹ ਜਿੱਡੇ। ਅੱਛਾ ਜ਼ਿਮੀਦਾਰ ਹੋਰ 33,000 ਲਾਵੇ ਹੁਣ,
ਗੇਅਰ ਨਹੀਂ ਉਹਦੇ ਗਰਾਰੀਆਂ ਗੁੱਛਾ।
ਹੋਰ ਲਾਵੇ ਪੈਸੇ, ਇਹਦਾ ਮਤਲਬ।
ਹਾਂ, ਮੈਨੂੰ ਪਰ ਉਹਨੇ ਕਹਿਤਾ, ਕਹਿੰਦਾ ਪਰ ਪਹਿਲਾਂ ਚਲਾ ਕੇ ਦੇਖੀ ਫਿਰ ਪਵਾਈ ਜੇ ਪਵਾਉਣਾ ਹੋਏ, ਸ਼ੱਕ ਹੈ। ਮਤਲਬ ਕਿ ਆਪਣਾ ਦੂਏ ਤੋਂ ਅੱਗੇ ਵੀ ਮੈਂ ਆਪਣੀ ਵੀਡੀਓ 'ਚ ਵੀ ਦੱਸਦਾ, ਦੂਏ 'ਚ ਟਾਪ ਤੇ ਲਾਉਂਦੇ ਆ ਨਾ, ਦੂਏ ਡੀ ਤੋਂ ਡੀ ਡੀ 'ਚ ਫਿਰ ਚੱਕਰ ਬਹੁਤ ਵੱਧ ਜਾਂਦੇ ਨੇ।
ਹੂੰ
ਹਰੇਕ ਚੀਜ਼ ਨੂੰ ਫਿਰ 1000 ਚੱਕਰ ਤੋੜ ਕੇ ਤੁਰਦਾ ਉਹ। ਉਹ ਤਾਂ ਫਰਕ ਪੈਂਦਾ।
ਧੋ ਦੋ ਗਏ ਹੁਣ ਇਹਨੂੰ ਬਣਾ ਦੋ ਚਮਕਾ ਕੇ, ਪਰਲਾ ਚਮਕਾਰੇ ਮਾਰਦਾ।
ਤੋਂ ਦੋਨੇ ਅਸੀਂ ਮੁੱਕਰ ਜਾਣਾ, ਕੋਈ ਪਤਾ ਨਹੀਂ ਕਦ ਬਦਲ ਜਾਣਾ ਮਨ ਸਾਡਾ, ਹਲੇ ਮਨ ਜੇ ਚੜਦਾ ਨਹੀਂ ਹੈਗਾ।
ਇਹ ਮੋਮ ਹਜੇ ਮਾਂਜੇ ਨਹੀਂ ਚੜਿਆ ਹੈਗਾ ਕਿ ਧੋ ਛੇਤੀ ਕਰੋ।
ਪਤਾ ਨਹੀਂ ਗੰਦਾ ਹੋਇਆ ਵਾ ਤਾਂ ਕਰਕੇ।
ਹਾਂ ਹਾਂ ਪਰਲਾ ਦੇਖਣਾ ਚਮਕਦਾ।
ਹੈ।
ਕਹਿੰਦਾ ਧੋਣ ਲੱਗੇ ਤੇ ਵਿਚਾਰੇ ਲਾਈਟ ਭੱਜ ਗਈ, ਧੋ ਹੋ ਜੂ ਇਹਨਾਂ ਦਾ।
ਹਾਂ, ਜਿਹੜੇ ਹਾਲ ਆ ਫਿਰ ਧੋ ਹੋਣਾ ਹੈਗਾ।
ਕਿਆ ਯਾਰ 100 ਰੁਪਏ ਦੇ ਤੇ ਡੱਗ ਪਰ ਨਹੀਂ ਧੋਆ ਹੁੰਦਾ ਕੰਪਨੀ ਵਾਲਿਆਂ ਤੇ।
ਮੈਂ ਤਾਂ ਕਹਿੰਦਾ ਵੀ ਹਾਰ ਪਾ ਲਓ ਇੱਕ ਦੇ ਦਿਓ, ਆਪਾਂ ਪਿੰਡ ਮੀਂਹ ਪੈਣੇ ਵਾਲਾ।
ਉਹ ਕਹਾ ਅਸੀਂ ਆਪ ਧੋ ਲੂੰਗਾ ਉੱਥੇ ਗਾਂ ਜਾ ਕੇ।
ਹਾਂ, ਅਸੀਂ ਆਵੇ ਤੁਹਾਨੂੰ ਡਾਕਾ ਸਾਨੂੰ ਕਈ ਆਉਣੀ ਆ ਨੇੜੇ ਜਾ ਕੇ ਤੁਹਾਨੂੰ ਨਾਲੇ ਮੀਂਹ ਮੂੰਹ ਕਿਆ ਪਤਾ ਸਾਨੂੰ ਰਸਤੇ 'ਚ ਫੇਰ ਆ ਕੇ ਫੇਰ ਆਈ ਬਣਾ।
ਆਹ ਫੇਰ ਇਹ ਜੀ ਹਾਲ ਹੋ ਜਾਣਾ।
ਹਾਂ, ਅਕੜੀਆਂ ਕਰਕੇ ਹੋਇਆ ਪੈਂਦਾ ਬਾਈ ਕਹਿੰਦਾ ਉਧਰ ਮੀਂਹ ਪੈਂਦਾ ਤਾਂ ਜਲੰਧਰ ਕਿ ਨਹੀਂ।
ਕੁਝ ਨਹੀਂ ਯਾਰ ਬੰਦਰ।
ਹਾਂ, ਆ ਹੁਣ ਇੱਕ ਹੋਰ ਆ, ਮੈਂ ਕੰਮ ਵਿਚਾਲੇ ਖੜਾ।
ਆਹੀ ਤਾਂ ਚੱਕਰ ਆ, 4 ਵੱਜ ਗਏ ਉੱਪਰ ਤੇ।
4 ਵਜੇ।
ਕੋਈ ਨਹੀਂ ਰੱਖਣਾ ਜਾਂਦੇ ਨੂੰ।
ਨਹੀਂ ਯਾਰ, ਆਰਾਮਦਾਰੀ ਕੇ 5 ਵਜੇ ਤੱਕ ਇਹਨਾਂ ਦੇ ਧੋ ਹੋਣਾ।
ਹਾਂ ਹਾਂ।
ਮੈਂ ਤੇ ਲੈ ਕੇ ਲੈ ਲਾ, ਅੱਧਾ ਪੌਣਾ ਘੰਟਾ ਫੇਰ ਲੱਗ ਜਾਣਾ।
ਬਸ ਬਸ ਬਸ, ਨਾ ਤਾਂ ਕਾਗਜ਼ ਪੱਤਰ ਤਿਆਰ ਕਰ ਲੈਣੇ ਯਾਰ ਫਿਰ।
ਉਹ ਤਾਂ ਚੱਲ ਕੱਲ ਵੀ ਹੋ ਜੂਗੇ, ਇਹਨਾਂ ਦੇ ਕੋਈ ਚੱਕਰ ਨਹੀਂ ਕਾਗਜ਼ ਪੱਤਰਾਂ ਦਾ।
ਫੁੱਲ ਬੂਟੇ ਵੀ ਲਾਉਣੇ ਆ।
ਯਾਰ ਜਿਹੜੇ ਹੁਣ ਤੇਰੇ ਸਾਹਮਣੇ ਚਾਰ ਚੰਬੜੇ ਬਿਆਲ ਨੰਬਰ 2 ਨੂੰ ਉਹਦੇ ਤੋਂ ਉਹ ਲਿਖ ਲੈਣਾ ਬਸ, ਹੋਰ ਸਾਨੂੰ ਕੋਈ ਚੱਕਰ ਨਹੀਂ ਹੈਗਾ।
ਨੰਬਰ ਲਿਖ ਲਏ ਇਹਨਾਂ ਨੇ ਬਸ। ਉਹੀ ਤਾਂ ਮੈਂ ਕਹਿੰਦਾ ਵੀ ਨਹੀਂ ਆਪੇ ਧੋ ਲਈਆ ਉੱਤੇ ਗਾਂ ਲੈ ਜਾ ਕੇ। ਇਹਨਾਂ ਦੀ ਲਾਈਟ ਭੱਜ ਗਈ, ਕਰੀਏ ਗਿਆ। ਚੱਲ
ਲਾਈਟ ਯਾਰ ਜਨਰੇਟਰ ਚਾਹੀਦਾ ਨਾ ਕੋਲ।
ਉਦੋਂ ਘੰਟਾ ਸੀ ਲਾਈਟ, ਹਨੇਰੇ 'ਚ ਬੈਠੇ ਰਹੇ, ਗਰਮੀ 'ਚ ਮਰ ਗਏ।
ਅੱਛਾ, ਉਹ ਇਹੋ ਜਿਹੇ ਕੰਮ ਆ ਵੇਲਾ। ਉਹ ਮਸ਼ੀਨਾਂ ਮਸ਼ੂਨਾਂ ਵੀ ਨਾ ਦੀਆਂ, ਉਹ ਹੋਰ ਹੈ।
ਆ ਗੱਲ ਸੁਣ ਲੈ, ਕਹਿੰਦਾ ਕੱਦੂ 'ਚ ਨਹੀਂ ਟਰੈਕਟਰ ਵਾਲਣਾ, ਦੱਸ। ਨਹੀਂ ਫਿਰ ਇਹ ਟਰੈਕਟਰ ਕੱਦੂ 'ਚ ਨਹੀਂ ਵਾਲਣਾ, ਕਰਨਾ ਕਿ ਇਹਨੂੰ ਕੋਠੇ ਚੜਾਉਣਾ?
ਉਹ ਨਹੀਂ, ਇੱਕ ਸਾਲ ਮਿੱਟੀ ਨਹੀਂ ਪੈਣ ਦੇਣੀ ਤੇ ਬਾਅਦ ਨਹੀਂ।
ਬਾੜੂਗੇ ਇੱਕ ਸਾਲ ਹਲੇ, ਉਹਦੇ ਬਾਅਦ ਬਾੜੂਗੇ।
ਬਾਈ ਰਕਮ ਬਹੁਤ ਬੜੀ ਹੈ, ਲੱਗੀ ਹੋਈ ਠੀਕ ਹੈ।
ਹਾਂ ਹਾਂ,
2-3 ਸਾਲ ਹਲੇ ਮਾੜਾ ਸੈੱਟ ਜੇ ਹੋਏ ਤੇ ਉਹਦੇ ਬਾਅਦ ਕੱਦੂ ਵੱਲ ਨੂੰ ਘੁੰਮੂਗੇ।
ਨਹੀਂ ਫਿਰ ਕੱਦੂ ਵਾਸਤੇ ਹੋਰ ਲਿਆਉਣਾ।
ਨਾ
ਤੂੰ ਕਰਨਾ ਹੁਣ ਸਾਲ ਤੱਕ ਹੀ ਕਰਨਾ, ਕਹਿੰਦਾ ਸਾਲ ਤੱਕ ਕਰਨਾ।
ਸਾਲ ਨਾਲ ਤੇ ਓਏ ਬਾਬੇ ਨਾਨਕ ਦੀ ਕਿਰਪਾ ਹੋ ਗਈ, ਹੋਰ ਲਿਆਉਂਗੇ ਇੱਕ, ਹੈ ਕਿ ਨਹੀਂ?
ਕਹਿੰਦਾ ਹੋਰ ਲਿਆਉਣਾ ਇੱਕ।
ਉਹਦੀ ਹੀ ਹੁਣ ਸਾਡਾ ਕਿਆ ਹੈ, ਉਹਦਾ ਹੀ ਸਭ ਕੁਝ।
ਚੱਲ ਕੋਈ ਨਹੀਂ।
ਮੇਰੇ ਵਾਲੇ ਦਾ ਹਿੱਸਾ ਪਾ ਲਿਓ।
ਆ
ਠੀਕ ਨੀ?
ਇੱਕ ਬੇਟਾ ਤਿੰਨ ਕਰ ਲਿਓ, ਇੱਕ ਬੇਟਾ ਤਿੰਨ ਕਰ ਲਿਓ।
ਟਰੈਕਟਰ ਨਹੀਂ ਪ੍ਰਧਾਨ ਦੱਸ ਆਪਣੇ ਟਰੈਕਟਰ ਸਾਹਿਬ,
ਪ੍ਰਧਾਨ ਸੁਣ ਲੈ, ਪ੍ਰਧਾਨ ਨੂੰ ਕਹਿੰਦਾ ਵੀ ਟਰੈਕਟਰ ਬਦਲ ਲੈ।
ਮੇਰੀ ਗੱਲ ਸੁਣ ਲੈ।
ਸੁਣ ਤਾਂ ਲੈ ਪੂਰੀ ਗੱਲ। ਕਹਿੰਦਾ ਬੱਟਾ ਸੱਟਾ ਕਰਾ ਦੋ ਜਿਹੜੇ ਕਾ ਮਰਜੀ, ਜਿਹੜੇ ਮਰਜੀ ਥੋੜਾ ਕਹਿੰਦਾ, ਇਹਦੇ ਗੱਲ ਕਹਿੰਦਾ।
ਜਿਹੜੇ ਮਰਜ਼ੀ ਨਾਲ ਵੀ ਕਰਾ ਦੋ ਚਾਹੇ।
ਨਵਿਆਂ ਗੱਲ, ਪੁਰਾਣਾ ਨਹੀਂ ਮੈਂ ਲੈਣਾ।
ਹਾਂ, ਨਵੇਂ ਨਾਲ ਜਿਹੜੇ ਮਰਜ਼ੀ ਨਾਲ।
ਦੇਖ ਲੈ ਕਰਾਉਣਾ ਭਾਈ ਵੱਟਾ ਸੱਟਾ ਇਹਦਾ।
ਪੁਰਾਣੇ ਦੀ ਫਾਇਦਾ, ਪੁਰਾਣੇ ਚ ਵੀ ਫਾਇਦਾ ਹੀ ਫਾਇਦਾ ਆਪਾਂ ਨੂੰ, ਆਹ ਫਾਇਦਾ ਹੈ।
ਨਹੀਂ, ਪੁਰਾਣਾ ਨਹੀਂ ਲੈਣਾ।
ਲੈ
ਲੈ ਮੰਨਦਾ ਨਹੀਂ, ਮੈਨੂੰ ਫਾਇਦਾ ਨਹੀਂ ਹੈਗਾ।
ਉਹ ਕਿਹੜੇ ਚ ਫੰਕਸ਼ਨ ਇਹਦੇ ਵਾਲੇ ਜਿੰਨੇ ਦੱਸ
ਹਾਂ,
ਸਾਡੀ ਨਕਲ ਮਾਰੀ ਵੀ ਯਾਰ। ਕਰਾ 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 ਗਲਗਾਸੀ ਵਾਲੇ ਤੇ।
ਹੈ ਕਿਸੇ ਚ ਰਿਵਰਸ ਵੀਡੀਓ
ਉਹ ਸ਼ੁਰੂ ਹੀ ਤਾਂ ਸਾਲੇ ਆਈ ਆਏ ਉਹ। ਕਰਾਓ ਇਹਨਾਂ ਨੂੰ ਆਮਣੇ ਸਾਹਮਣੇ 35 11 ਪਹਿਲਾਂ ਸ਼ੁਰੂ ਤੋਂ ਇੱਕੜਾ ਆਇਆ ਇਹ।
ਹੈ ਕਿਸੇ ਚ ਰਿਵਰਸ ਵੀਡੀਓ?
ਹਾਂ,
ਆ ਰਿਵਰਸ ਵੀਡੀਓ ਹੁਣ ਉਹ ਪਰਲੇ ਚ ਵੀ ਹੋਣੀ 575 ਚ।
ਇੱਥੇ ਹੁਣ ਪੁਲੀਆਂ ਬਦਲਦੇ ਫਿਰੀ ਜਾਂਦੇ ਵੀ ਗੇੜੇ ਨਹੀਂ ਮਾਰਦੇ, ਉਹਦੇ ਸਾਲੇ ਜਿਹੜੇ ਮਰਜ਼ੀ ਗੇੜੇ ਬਣਾ ਲਾ।
ਬੰਦੇ ਦਾ ਆਪਣੇ ਵੜ ਗਏ ਉਧਰ ਲੈ ਗਏ।
ਹੂੰ ਕਲਾੜੀ ਪਰ ਇਹਨਾਂ।
ਜ਼ਮੀਨੇ ਹਸ਼ਵੀਰ ਨੂੰ ਦੇ ਦੇਣੀ, 2 ਸਾਲ ਹੋਰ ਕਰਨੀ ਨੂੰ ਦੇ ਦੇਣੀ ਬਸ ਹਸ਼ਵੀਰ ਨੂੰ।
ਉਹ ਬਾਈਆਂ ਨੇ ਦਿੱਤਾ ਹੈ, ਫੋਨ ਬਹੁਤ ਆਇਆ, ਮੈਂ ਬਾਈ ਵਿੱਚ ਦਿੱਤਾ ਸੀ।
ਹਾਂ ਨਾ ਠੀਕ ਆ, ਵਧੀਆ ਵਧੀਆ।
ਬਹੁਤ ਗੱਲ ਹੋਇਆ ਕਰ ਉੱਥੇ, ਠੀਕ ਨਹੀਂ ਗੱਲ? ਹੋਰ ਕੀ, ਬਹੁਤ ਫੋਨ ਆਏ ਆ ਵੀ ਟਰੈਕਟਰ ਸਾਨੂੰ ਦੇ ਦਿਓ ਬਾਈ। ਮੈਂ ਤਾਂ ਵਿੱਚੇ ਕਰਿਆ, ਸਾਨੂੰ ਵੀ ਤਾਂ ਪਤਾ ਵੀ ਇਹ ਵਿਕ ਜਾਣਾ ਅੱਜ।
ਨਾ ਨਾ ਠੀਕ ਆ। ਕਈ ਏਜੰਸੀ ਵਾਲਿਆਂ ਕੋਲ ਜਾਇਓ ਭਾਈ, ਉੱਥੇ ਹੀ ਖੜਾ।
ਹੋਰ ਕੀ ਮੈਸੀ ਮੰਗੂ।
ਮੈਸੀ ਦਾ ਦੁਬਾਰਾ ਲੈ ਲੈਣਾ ਇਹਨਾਂ ਨੇ, ਤੂੰ ਟੈਨਸ਼ਨ ਨਾ ਲੈ ਐਤਕੀ, ਉਹੀ ਆਉਣਾ ਨਾਲੇ।
ਹੂੰ ਹੂੰ ਹੂੰ
ਹਾਂ, ਇਹਦਾ ਪਿਛਲੇ ਸਾਲ ਹੀ ਤਿਆਰ ਹੋ ਗਿਆ ਤਾਂ ਫੇਰ ਰੁਕ ਗਿਆ। ਉਹ ਮੈਸੀ ਨਹੀਂ ਕੰਮ ਦੇਣਾ ਇਹਨੂੰ ਗਾਂ ਨੂੰ, ਕੱਦੂ ਨੂੰ।
ਅੰਦਰ ਵੀ ਹਾਕਾ ਮਾਰਦੇ ਆ ਜਾਓ, ਸਹਿਜ ਉਤਰਾ ਹੀ ਨਾ ਖਾ ਜਾਣਾ।
ਚੱਲ ਚੱਲ
ਚੱਲ ਉਧਰ ਤਾਂ ਗਏ, ਚੱਲ ਉਧਰ ਤਾਂ ਗਏ। ਉਹ ਉੱਥੇ ਸਾਹਮਣੇ ਪਕੌੜੇ ਦਾ ਕੰਮ ਲੱਗੇ ਹੋਏ ਸਾਰੇ ਜਣੇ ਵੜ ਗਏ ਉਹ ਤੇ ਗਰਮ ਹੁੰਦੇ ਅੰਦਰ।
ਚੱਲ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਕਾਲ ਜੀ।
ਕਿੰਨੀ ਵਾਰੀ ਬੁਲਾਈ ਜਾਣੀ, ਕੋਈ ਗੱਲ ਕੋਚ ਚੌਚ
ਭਾਈ ਖੁਸ਼ੀ ਹੋ ਇੰਨੀ ਹੈ।
ਹੋ ਗਿਆ ਰੈਡੀ?
ਪੈ ਗਏ ਹਾਰ ਸ਼ਿੰਗਾਰ।
ਤੇ ਜਮਦੂਤ ਦਾ ਝੋਟਾ ਹੋਰ ਚੱਲਿਆ ਮਾਲਾ 'ਚ।
ਉਹੀ ਗੱਲ ਕਰਦੇ ਜਣਾ ਕੱਲ 4x4 ਆਪਾਂ ਕਹਦੇ ਕਹਿੰਦਾ ਦਾ 4x4।
ਆਏ ਹਾਏ, ਕਿੱਥੇ ਲੋੜ ਪੈ ਗਈ ਸੀ ਹੈਂ।
ਇੱਕ ਜੱਗੇ ਵਾਲਾ ਹੋ ਗਿਆ ਹੁਣ, ਇੱਕ
ਹਾਂ,
ਬੜੀ ਚੀਜ਼ ਤਾਂ ਫਾਇਦਾ ਹੀ ਆ।
ਕਾਲੇ ਵਾਲਾ।
ਯਾਰ ਤੂੰ ਆਇਆ ਦੇਖ, ਇੱਕ ਅੱਧਾ ਪਹੀ ਪਰ ਮਿਲੇ ਜਾਣਾ।
ਹਾਂ, ਫਸੇ ਮੈਨੂੰ ਕੋਈ ਤਾਂ ਆਊਗਾ ਹੀ,
ਇੱਧਰ ਕਾਲਾ, ਇੱਧਰ ਇਹ ਆ ਜੱਗਾ, ਉੱਧਰ ਉਹ ਆ।
ਕੋਈ ਨਾ ਕੋਈ ਤਾਂ ਕੱਢੀ ਕਰੂੰਗਾ ਹੈ ਪ੍ਰਧਾਨ। ਮੈਂ ਕਿਹਾ 4x4 ਤਿੰਨ ਹੋ ਗਏ, ਹੁਣ ਕੋਈ ਨਾ ਕੋਈ ਤਾਂ ਟੋਚਨ ਪਾਈ ਕਰੂੰਗਾ।
ਪੱਕਾ ਸਾਨੂੰ ਤਾਂ ਆਹੀ ਮਾਣ ਬਹੁਤ ਆ।
ਗਰੀਬਾਂ ਨੂੰ ਤਾਂ ਬਾਲੇ ਕਰਿਓ ਆਏ ਪ੍ਰਧਾਨ, ਗਰੀਬਾਂ ਨੂੰ ਤਾਂ ਬਾਲੇ ਕਰਿਓ ਭਾਈ।
ਵੀ ਜਿੱਥੇ ਮਰਜੀ ਫਸਾ ਲਾ, ਜਦੇ ਆ ਜਾਣਾ ਕਿਸੇ ਨਾ ਕਿਸੇ ਨੇ।
ਇਹ ਤਾਂ ਜਿਹੜਾ ਚੌ ਹੁੰਦਾ ਉਹ ਪੜਾਉਂਦੇ ਆ ਭੱਜੇ ਫਿਰ। ਆਪਣੇ ਪਿੰਡ ਦਾ ਬਈ ਆ ਨਜ਼ਾਰਾ ਬਹੁਤ ਆ, ਕਦੇ ਵੀ ਲੋੜ ਪੈਂਦੀ ਹੈ ਭੱਜ ਕੇ।
ਟੋਚਨਾਂ ਨੂੰ ਤਾਂ ਬਹੁਤ ਭੱਜਦੇ ਆ।
ਹਾਂ
ਭੱਜਣ ਦਾ ਵੀਡੀਓ ਦਾ ਚੱਕਰ ਆ, ਜੇ ਕਹਿੰਦੇ ਵੀਡੀਓ ਨਾ ਬਣਾ ਕਿਸੇ ਨੇ ਵੀ ਨਹੀਂ ਆਉਣਾ।
ਉਹ ਨਹੀਂ, ਉਹਨਾਂ ਨੂੰ ਰਣਵਾ। ਇੱਕ ਮਿੰਟ, ਤੇਰੀ ਗੱਲ ਨਾਲ ਮੈਂ ਸਹਿਮਤ ਆ।
ਇਹ ਗੱਲ ਸੱਚੀ ਆ।
ਨਹੀਂ, ਤੇਰੀ ਗੱਲ ਨਾਲ ਸਹਿਮਤ ਆ। ਜੱਗਾ ਵੀਡੀਓ ਤਾਂ ਨਹੀਂ ਬਣਾਉਂਦਾ।
ਹਾਂ, ਜੱਗਾ ਜਦੇ ਆ ਜਾਂਦਾ।
ਮੈਂ ਤਾਂ ਬਾਈ ਜਦੇ ਆ ਜੀ।
ਜੱਗਾ ਜਾਣਾ
ਫੇਰ ਆਪਾਂ ਕਿਵੇਂ ਨਹੀਂ ਜੀ।
ਹੁਣ ਪਿਛਲੇ ਸਾਲ ਮੈਂ ਵੀਡੀਓ ਨਹੀਂ ਤਾਂ ਬਣਾਉਂਦਾ, ਮੈਂ ਹਰੇਕ ਜਗ੍ਹਾ ਪੁੱਜ ਜਾਂਦਾ ਤਾਂ।
ਹਾਂ, ਇਹ ਪਹੁੰਚਦਾ ਤਾਂ ਮੈਂ ਕਦੇ ਜਵਾਬ ਦਿੱਤਾ ਹੋਵੇ ਤਾਂ ਇਹ ਵੀਡੀਓ ਦੱਸ ਦੇ।
ਫੇਰ ਹੁਣ ਬਿੰਦਰ ਕਾ ਵੀਡੀਓ ਬਣਾਉਂਦਾ, ਬਿੰਦਰ ਜਦੇ ਆ ਜਾਂਦਾ।
ਇਹਨੂੰ ਲੱਗ ਲੱਗਿਆ ਤਾਂ ਹੀ ਬਣਾਉਣ ਲੱਗੇ ਵੀਡੀਓ ਇਹ।
ਹਾਂ, ਇਹ ਵੀ ਗੱਲ ਪੁਆਇੰਟ ਪੁਆਇੰਟ ਨੋਟ ਕੀਤਾ ਜਾਵੇ।
ਹਾਂ,
ਤੁਸੀਂ ਪ੍ਰਧਾਨ ਨਾਲ ਜਾ ਲਿਓ ਅੱਜ ਕਿਤੇ ਬਾਈ ਕਹਿੰਦੇ ਸਾਨੂੰ ਇਹੋ ਜਿਹਾ ਟਾਈਮ ਜਦੇ ਬੰਦੇ ਪਹੁੰਚ ਜਾਂਦੇ।
ਪ੍ਰਧਾਨ ਕਿੱਥੇ ਉਲਝ ਜੂ।
ਮੈਂ ਕਿਹਾ ਵੀਡੀਓ ਦਾ ਮਾਰੇ ਨਹੀਂ
ਓ ਬਾਈ, ਉਹਨੇ ਜਦੀ ਫੋਟੋ ਖਿੱਚ ਲੈਣੀ ਉਹਨੇ, ਹਟ ਜਾ ਸੂ। ਦੇਖ ਤਾਂ ਦੇ ਤੂੰ ਅੱਧਾ ਮਿੰਟ ਕੈਦ ਕਰੀ ਬੈਠੀ।
ਨਹੀਂ ਕੋਈ ਨਹੀਂ।
ਪ੍ਰਧਾਨ ਹੋ ਗਿਆ ਰੈਡੀ?
ਰੈਡੀ
ਹੂੰ
ਓਕੇ ਰੈਡੀ ਆ ਭਾਈ ਕੰਮ।
ਮਾਮਾ ਰੈਡੀ ਆ?
ਐਨ ਕਾਇਮ ਪੂਰਾ।
ਨਹੀਂ ਆਹੀ ਲੈ ਲੈਣਾ।
ਫੜੋ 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 ਫੜੋ, ਡੱਬਾ ਛੱਡ ਦੋ।
ਅਦੇ ਦੱਸ ਨੂੰ
ਮਾਮੇ ਨੂੰ ਦੇ ਯਾਰ।
ਉਧਰ ਜ਼ੋਰ ਬਹੁਤ ਲੱਗਿਆ ਮਾਮੇ, ਦੇ ਨਾ ਨਾਲੇ ਦਾ ਤੂੰ
ਲਿਆ, ਇਹਦਾ ਰਹਿੰਦਾ ਜੀ
ਹੈ।
ਹੈ।
ਮੈਂ ਕਿਹਾ ਉਧਰ ਨਾਲੇ ਦਾ ਤੂੰ ਬਹੁਤ ਜ਼ੋਰ ਲੱਗਿਆ, ਬਹੁਤ ਜ਼ੋਰ ਲੱਗਿਆ ਉਧਰ।
ਸੌਦਾ ਤਾਂ ਤਹੀਂ ਕਰਾਤਾ। ਹਾਂ,
ਮੈਂ ਕਿਹਾ ਅੱਜ ਵੀ ਨੂੰ ਐ ਜਾਣ ਨਹੀਂ ਦੇਣਾ।
ਐਂ ਤਾਂ ਤੂੰ ਹਟਦਾ ਨਹੀਂ ਹੈਗਾ। ਐਂ ਤਾਂ ਮੈਂ ਦੇਖ ਲਿਆ ਤਾਂ ਕਹਿਤਾ ਵੀ ਜਾਣ ਨਹੀਂ ਦੇਣਾ ਜੇ ਕੁਝ ਵੀ ਹੋ ਜਾਵੇ। ਚੱਲੇ ਚੱਲੇ ਚੱਲੇ, ਅੱਗੇ ਹੋ ਗਿਆ ਰੈਡੀ?
ਤਿਆਰ ਆ ਜੀ, ਤਿਆਰ ਐਨ। ਜੰਬੋ ਸਜੀ ਹੈ।
ਵਧੀਆ।
ਅੱਜ ਕਹਿੰਦਾ ਪਹਿਲਵਾਨ ਖੜਾ, ਪਹਿਲਵਾਨ ਵਾਂਗੂ ਖੜਾ ਕਹਿੰਦਾ।
ਤੇਰੇ ਵਾਂਗੂ ਖੜਾ ਦੇਖ ਢੋਲੇ ਮੈਂ ਗੱਡੀ। ਹੂੰ ਮੈਂ ਕਿਹਾ ਚੱਲਦੇ ਕੈਮਰੇ ਇੱਧਰ।
ਮਾਰੋ ਮਾਰ ਚੱਲਦੇ, ਅੜੋ ਤੜੇ ਚੱਲਦੀ। ਪੈਸੇ ਚੁਗਣ ਵਾਲਾ ਕੰਮ ਹੋਇਆ ਪਿਆ ਉਹਦਾ।
ਹੋ ਗਿਆ ਰੈਡੀ?
ਹਾਂ, ਵਧਾਈਆਂ ਜੀ।
ਹਾਂਜੀ, ਵਧਾਈਆਂ ਜੀ। ਹੋ ਜਾ ਤਿਆਰ ਹੁਣ ਘਰ ਨੂੰ।
ਮਾਮੇ ਮਾਮੇ ਆ ਚਾਬੀਆਂ ਫੜ ਲੈ, ਰੱਖ ਲੈ
ਟਰੰਕ ਚ ਪਈਆਂ ਰਹਿੰਦੀਆਂ ਹੁੰਦੀਆਂ।
ਇਹ ਟਰੰਕ 'ਚ ਪੈਣੇ ਵਾਲੀਆਂ ਹੈ।
ਇਹ ਟਰੱਕ 'ਚ ਪੈਣੇ।
ਤੂੰ ਰਹਿ ਗਿਆ ਮਾਮੇ, ਚੱਲ।
ਮਾਮਾ ਤਾਂ ਸਾਡੇ ਦਾ ਤਾਂ ਵਿੱਚ।
ਹਾਂ।
ਚੱਲ। ਕਹਿੰਦਾ ਮੁੰਡਾ ਲੈ ਕੇ ਜਾਊਂਗਾ ਹੁਣ, ਕਹਿੰਦਾ ਮੈਂ ਲੈ ਕੇ ਜਾਣਾ। ਮੰਮਾ ਕਹਿੰਦਾ ਦੇਖੀ ਸਟੀਅਰਿੰਗ ਲੱਗਿਆ ਵਾ ਘਮਾਉਣ। ਲੋ ਪ੍ਰਧਾਨ ਜੀ ਹੋ ਗਿਆ ਰੈਡੀ ਹੁਣ,
ਹਾਂ ਰੈਡੀ ਭਾਈ।
ਚੱਲ ਪਏ ਘਰ ਨੂੰ ਹੁਣ।
ਹੋਰ ਕਿਆ।
ਅਜੇ ਉਹਦਾ ਮੂਡ ਬਣਦਾ ਨਹੀਂ ਤੋਰਨੇ ਦਾ
ਨਾ, ਇੰਟਰਵਿਊ ਚੱਲਦੀ ਆ, ਇੰਟਰਵਿਊ ਚੱਲਦੀ ਆ
ਹੈ। ਕੈਮਰਾਮੈਨ ਹੀ ਬਹੁਤ ਆ।
ਬਹੁਤ। ਓ ਓਕੇ,
ਮੇਰੇ ਗੇਅਰ ਲੱਭਦਾ ਉਹ
ਲੱਭ ਲੈਣਾ ਉਹਨੇ, ਉਹ ਬਹੁਤ ਤੇਜ਼ ਆ।
ਬਹੁਤ।
ਲੈ
ਚੱਲ ਬਾਈ, ਚੱਲ ਬਈ ਪ੍ਰਧਾਨ ਆ ਗਿਆ ਪਿੰਡ 4x4 ਹੁਣ ਪਹੁੰਚ ਜਾਣਾ ਘੰਟੇ ਤੱਕ ਪਿੰਡ ਹੁਣ।
ਆ ਗਿਆ ਫਿਰ ਬਾਈ। ਹਾਂ, ਗੁਰਦੁਆਰਾ ਸਾਹਿਬ ਜਾਣਾ
ਹਾਂ ਹਾਂ, ਹੁਣ ਮੂਹਰੇ ਨੂੰ ਥੋੜ੍ਹਾ ਲੰਘ ਕੇ ਜਾਣਾ, ਉਹ ਖਾਲੀ ਲੰਘ ਕੇ ਜਾਉਂਗੇ ਯਾਰ।
ਕਹਿੰਦੇ ਜਾਣਾ।
ਚਲੋ ਚੱਲ ਬਈ ਬੰਦਰ,
ਚੱਲ ਅੰਦਰ।
ਚਲਾ ਕੇ ਤਾਂ ਦੇਖੂਗੇ ਕਿਆ ਕਦੇ ਬੰਦਰ।
ਹਾਂ ਹਾਂ, ਲੈ ਚਲਾਉਣ ਆਪਣੇ ਕੋਲ ਰਹਿਣਾ।
ਉਹੀ ਕਹਿੰਦਾ ਚਲਾਉਣ ਨੂੰ ਤਾਂ ਮਿਲੂਗਾ ਤੇ ਉਹਦੇ ਕਹਾਣੇ ਭਾਅ ਤਾਂ ਹੁੰਦਾ ਹੀ ਹੈ ਪਿੰਡ ਚ ਆਈ ਵੀ ਚੀਜ਼ ਦਾ।
ਹੋਰ ਕਿਆ, ਸਾਨੂੰ ਇੰਨਾ ਹੀ ਮਾਣਾ ਵੀ ਹੈਗਾ ਟੋਚਨਾ ਸੀ ਤੇ ਸਾਹ ਵੀ ਲਈ ਹੁਣ ਕਿਤੇ।
ਕੋਈ ਟੋਜਨ ਪਾਉਣਾ, ਕੋਈ ਕੁਛ ਕਰਨਾ।
ਧੱਕੇ ਗਏ ਲਏ ਹੈ।
ਹਾਂ
ਹਾਂ ਚਲੋ ਫਿਰ ਬੈਠੋ।
ਆ ਭਾਈ ਗੱਡੀ
ਲੈ ਚੱਲ ਗਾਲੇ।
ਕੀ ਹਾਲ ਆ?
ਬਸ ਠੀਕ ਆ।
ਹੋ ਗਈਆਂ ਵਧਾਈਆਂ।
ਹੋਰ ਵਧਾਈਆਂ, ਤੈਨੂੰ ਵੀ ਵਧਾਈਆਂ।
ਤੈਨੂੰ ਵੀ। ਹੋਰ ਫਿਰ? ਠੀਕ ਆ।
ਬਹੁਤ ਆ।
ਹੁਣ ਕਹਿਤਾ ਵੀ ਸਾਡਾ ਟਰੈਕਟਰ ਜੇ ਕਿਤੇ ਫਸ ਗਿਆ, ਸਾਨੂੰ ਲੋੜ ਨਹੀਂ ਕਿਸੇ ਦੇ ਮਿੰਨਤਾਂ ਕਰਨੇ ਦੀ।
ਪਹਿਲੀ ਤਾਂ ਗੱਲ ਆ ਸਾਨੂੰ ਫਸਾਉਣੇ ਵਾਲੀ ਜਗ੍ਹਾ ਵਿੱਚ ਸਾਨੂੰ ਆਪਣੇ ਵਾਲਾ ਲੈ ਕੇ ਜਾਣ ਦੀ ਲੋੜ ਹੀ ਨਹੀਂ।
ਹੁਣ 4x4 ਚਾਰ ਪੰਜ ਟਰੈਕਟਰ ਹੋ ਗਏ, ਚਾਰ ਪੰਜ ਟਰੈਕਟਰ ਹੋ ਗਏ।
ਹਾਂ,
ਹਾਂ।
ਫਸਾਉਂਗੇ ਅਸੀਂ ਇਹ।
ਆ ਦੇ ਦੱਲੀ। ਦੱਲੀ, ਕੀ ਹਾਲ ਆ?
ਬੁਰਾ ਹਾਲ ਆ।
ਬੁਰਾ ਹਾਲ ਆ ਕਹਿੰਦਾ।
ਠੀਕ ਵੀ ਆ।
ਸਤਿ ਸ੍ਰੀ ਅਕਾਲ ਜੀ।
ਲੈ, ਕਹਿੰਦਾ ਬੁਰਾ ਹਾਲ ਆ, ਦੱਸ ਯਾਰ।
ਹੋ ਜੱਗੇ ਕਿਵੇਂ ਆ?
ਹੁਣ ਤਾਂ ਚੰਗਾ ਹੋਣਾ ਚਾਹੀਦਾ, ਐਡਾ ਬੜਾ ਟਰੈਕਟਰ ਆ ਚੱਲਿਆ ਪਿੰਡ 'ਚ। ਹੋਰ ਇੱਕ ਦਿੱਲੀ ਕਹਿੰਦਾ ਮੈਂ ਵੀ ਲਿਆਉਣਾ, ਖੜ ਜਾ।
ਵਧੀਆ ਸਮਾਂ ਦੱਸੀ ਤਾਂ ਸਹੀ, ਤੇਰੇ ਗੈਲ ਚੱਲਾਂਗੇ ਲੈਣ ਯਾਰ।
ਦਿੱਲੀ ਕੁਬੋਟਾ ਲੈ ਕੇ, ਕੁਬੋਟਾ ਲੈ ਕੇ ਆਉਣਾ 4x4 ਨੇ।
ਹਾਂ,
ਇਹਦਾ ਕਹਿੰਦਾ ਹੁਣ 811
855 ਹੀ ਲਿਆਉਣਾ ਇਹ ਤਾਂ ਬਹੁਤ।
ਦਿੱਲੀ ਦੀ ਕਸਰ ਹੈ।
ਸਭ ਤੋਂ ਉੱਪਰ ਘੁਮਾ ਦੇਣਾ ਮੈਂ।
ਹੈਂ, ਹੁਣ ਤਾਂ ਦੱਲੀ ਦੀ ਕਸਰ ਰਹਿ ਗਈ। ਦੱਲੀ ਦੀ ਕਸਰ ਹੈਗੀ।
ਕਾਹਦੇ ਟਰੈਕਟਰ ਦੀ ਕਿ ਕਾਹਦੇ ਹੋਰ ਦੀ?
ਮਾਰੂਗਾ ਉਹ ਤੇ ਸਾਰੇ
ਸਾਹਿਬ ਨਹੀਂ, ਦੋ ਕਾਸੀ ਦੀ ਉਹ ਆ।
ਅੱਛਾ,
ਦੇਖਦਾ ਦਿੱਲੀ।
ਦੋ ਪਾਸੇ ਹੈ ਤਾਂ ਦੋ ਚੀਜ਼ਾਂ ਦੀ ਕਸਰ ਹੈ। ਚਲੋ ਦੋ ਆਪਾਂ ਹੈ ਨਾ ਪੰਗਾ ਲੈ ਇਹਦੇ ਨਾਲ।
ਤੂੰ ਨਾ ਪੰਗਾ ਲੈ ਤੈਂ ਖਾਦਾ ਹੱਥ ਲਾ ਕੇ ਦੇਖਣਾ। ਹਾਂ, ਨਾ ਪੰਗਾ ਲੈ।
ਨਹੀਂ, ਮੈਂ ਕਾਹਨੂੰ ਪੰਗਾ ਲੈਣਾ ਦੱਲੀ ਤੇਰੇ ਨਾਲ?
ਛੜੇ ਬੰਦੇ ਦੀ ਦੁਰਸੀਸ ਮਾਰ ਦਿੰਦੀ ਆ।
ਮੈਂ ਤਾਂ ਹੀ ਤਾਂ ਲੈਂਦਾ ਨਹੀਂ ਇਹਦੇ ਨਾਲ ਪੰਗਾ।
ਹਾਂ ਹਾਂ।
ਇਹ ਪੰਗਾ ਲੈਤਾ ਰਿਹਾ ਤੂੰ।
ਇਹਨੇ ਕਿਆ ਕਹਿ ਦੇਣਾ? ਨਹੀਂ, ਮੈਂ ਟਰੈਕਟਰ ਮਾੜੀ ਚੀਜ਼ ਕਹਿੰਦਾ ਵੀ ਦੱਲੀ ਦੀ
ਚੱਲੀਏ।
ਮੈਂ ਦੋ ਚੀਜ਼ਾਂ ਕਿਹਾ, ਟਰੈਕਟਰ ਤਾਂ ਠੀਕ ਆ, ਇੱਕ ਹੋਰ ਕਿਹੜੀ ਚੀਜ਼ ਹੋਈ ਫਿਰ?
ਹੈ। ਦੂਈ ਸਾਡੀ ਪ੍ਰਾਈਵੇਟ ਗੱਲ ਹੈ।
ਤੇਰਾ ਹੋ ਗਿਆ ਕੰਮ, ਹੋ ਗਿਆ ਕੰਮ ਤੇਰਾ।
ਹਾਂ, ਦੂਈ ਮੇਰੀ ਦੀ ਪ੍ਰਾਈਵੇਟ ਗੱਲ ਆ।
ਹਾਂ, ਜਿਹੜਾ ਹੋ ਗਿਆ ਕੰਮ ਦੱਸ ਦੇ।
ਧੰਨਵਾਦ ਬਾਈ ਦਿੱਲੀ ਬਾਈ।
ਇਹ ਨਹੀਂ ਕੰਮ ਜਿਹੜਾ ਮੈਂ ਉੱਪਰ ਫੋਨ ਕਰ ਦਿੰਦਾ, ਇਹ ਨਹੀਂ ਕੰਮ ਕਰਦਾ ਹੈਗਾ।
ਚੰਗੀ ਗੱਲ ਨਹੀਂ ਹੈ ਦੱਲੀ ਨੂੰ ਤੂੰ ਇਸ਼ਾਰੇ ਇਸ਼ਾਰਿਆਂ 'ਚ ਕਹੀ ਜਾਂਦਾ।
ਕਿਆ ਉੱਪਰ ਤੱਕ ਕਿਆ ਗੱਲ ਪਹੁੰਚ ਗਈ ਇਹ?
ਟਰਾਲਾ ਪੱਕਿਆ ਹੁੱਕ ਪਾਉਣ ਗਿਆ, ਕਹਿੰਦਾ ਸੋਨਾ ਟਰੈਕਟਰ ਲੈ ਜਾ।
ਉਹ ਦੱਲੀ,
ਐਡੀ
ਦੱਲੀ
ਲੱਗੇ ਆਏ ਹੋ ਦਿੱਤਾ ਇਹਨੇ।
ਪਰਮਿਸ਼ਨ ਦਿੱਤੀ।
ਬੋਲਦਾ ਹੀ ਨਹੀਂ ਹੈਗਾ ਯਾਰ।
ਮੈਨੂੰ ਵੀ ਆਏ ਹੋ ਕਣਕ ਵਢਾਉਣ ਲੱਗਿਆ, ਕਹਿੰਦਾ ਟਰੈਲਾ ਟਰੈਕਟਰ ਵੀ ਲੈ ਜਾ।
ਚੱਲ ਠੀਕ ਆ ਫਿਰ, ਮਰਜ਼ੀ ਤੇਰੀ। ਲੋ ਜੀ, ਪਾਰਟੀ ਪੂਲਟੀ ਹੋ ਗਈ, ਹੁਣ ਬੈਠੇ ਆ, ਘਰ ਨੂੰ ਜਾਣ ਦੀ ਤਿਆਰੀ ਆ ਹੁਣ।
ਹੈਲੋ।
ਲਾਈਟ ਹੈ ਨਹੀਂ, ਪਰ ਜਾਣ ਨੂੰ ਜੀ ਨਹੀਂ
ਲਾਈਟ ਹੈ ਨਹੀਂ, ਹਾਂ,
ਜੀ ਵੀ ਨਹੀਂ ਕਰਦਾ।
ਕਰਦਾ, ਲਾਈਟ ਨਹੀਂ ਹੈਗੀ।
ਜਾਣ ਨੂੰ ਜੀ ਨਹੀਂ ਕਰਦਾ ਘਰ। ਅੱਜ ਪਤਾ ਨਹੀਂ ਕਿਆ ਹੋਇਆ ਕਿਆ ਨਹੀਂ, ਲਾਈਟ ਭਜਾਤੀ।
ਲਾਈਟ ਭਜਾਉਣੀ ਉਹਦੀ ਬਾਈ, ਐਡਾ ਸੰਦ ਆਇਆ ਪਿੰਡ।
ਇਹਨੂੰ ਦੇਖ ਕੇ ਹੀ ਭੱਜ ਗਈ, ਇਹਨੂੰ ਦੇਖ ਕੇ ਹੀ ਭੱਜ ਗਈ ਭਾਈ।
ਹਾਂ, ਇਹਨੂੰ ਦੇਖ ਕੇ ਨਹੀਂ ਮੀਂਹ ਪੈਣਾ ਦਾ, ਨਹੀਂ ਮੀਂਹ ਪੈਣਾ ਦਾ।
ਇਹਦੀ ਲਾਈਟਾਂ ਬਲਣੀਆਂ ਚਾਹੀਦੀਆਂ ਬਸ, ਲਾਈਟਾਂ ਇਹਦੀਆਂ ਹੀ ਬਲਣੀਆਂ ਚਾਹੀਦੀਆਂ ਬਸ।
ਹਾਂ, ਹੈ ਇਹਦੀਆਂ ਬਣਨੀਆਂ ਚਾਹੀਦੀਆਂ
ਹਾਂ, ਇਹਦੀਆਂ ਬਣਨੀਆਂ ਚਾਹੀਦੀਆਂ, ਇਹਦੀਆਂ ਬਣਨੀਆਂ ਚਾਹੀਦੀਆਂ।
ਲੋ ਭਾਈ, ਹਸਵੀਰ ਨੂੰ ਬਹੁਤ ਬਹੁਤ ਮੁਬਾਰਕਾਂ, ਲੈਣਾ ਕਰੇ ਭਾਈ, ਠੀਕ ਨੀ?
ਕਹਿੰਦਾ। ਹਾਂ,
ਇੱਕ ਨਹੀਂ ਮਲਕੀਤ ਬਾਈ ਨੂੰ ਬਹੁਤ ਮੁਬਾਰਕਾਂ।
ਚੱਲ ਆਏ ਆ, ਇਹਦੇ ਗਾਣੇ ਚਾਹੇ ਟਰੈਕਟਰ ਕਰਕੇ ਕਹਿ ਲੈ, ਚਾਹੇ ਬਿਜਲੀ ਕਰਕੇ ਕਹਿ ਲੈ, ਅੱਜ ਸਾਰਾ ਪਿੰਡ ਨਹੀਂ ਸੌਣਾ ਰਾਤ ਨੂੰ, ਜਾਂ ਲਾਈਟ ਹੀ ਨਹੀਂ ਹੈਗੀ।
ਹਾਂ, ਸਹੀ ਗੱਲ ਹੈ। ਹਾਂ,
ਹਾਂ, ਸਾਰਾ ਪਿੰਡ ਹਨੇਰੇ 'ਚ ਬੈਠੂ ਅੱਜ।
ਸਹੀ ਗੱਲ ਹੈ।
ਜਿੱਦਾਂ ਦਾ
ਇਹਦਾ ਪਨੀਰ ਦਾ ਕੁੱਕਾ ਘਟਾਤੀ ਐ।
ਇੱਕ ਹੋਰ ਵੀ ਹੈ, ਭੱਜੀ ਵੀ ਦਿੰਦੀ ਇਨਵਰਟਰ ਸੀਟੀਆਂ ਮਾਰ ਕੇ,
ਹਾਂ,
ਹਾਂ, ਫਿਰ ਦਿੰਤੀ ਹੈ।
ਅੱਜ ਪਤਾ ਨਹੀਂ ਵੱਜਣੀ ਮੋਟਰਾਂ ਦੀ ਵੀ ਨਹੀਂ ਆਈ, ਕਾਸੀ ਦੀ ਨਹੀਂ ਆਈ, ਪਤਾ ਨਹੀਂ ਕਿਆ ਹੋ ਗਿਆ ਕਿਆ ਨਹੀਂ।
ਤਗੜਾ ਹੀ ਫਲਟ ਗਈ।
ਹੋਰ ਕਿਆ,
ਵੀ ਮੋਟਰਾਂ ਦੀ ਕੁੰਡੀ ਲਾ ਲਈਏ। ਨਹੀਂ,
ਬਾਕੀ Pamma Bai ਉੱਥੇ ਟਾਈਮ ਖਾਸਾ ਲੱਗ ਗਿਆ ਤੁਹਾਨੂੰ ਅੱਜ,
ਗਏ ਤਾਂ 1 ਵਜੇ ਯਾਰ, ਟਰੈਕਟਰ ਆਇਆ ਨਹੀਂ ਤਾਂ ਆਏ ਤੇ ਧੋਤਾ ਧੂਤਾ ਉਹਨਾਂ ਨੇ,
ਉਹ ਟਰੈਕਟਰ ਆਇਆ ਨਹੀਂ ਤਾਂ ਬਾਈ ਜਦ ਨੂੰ
ਅੱਛਾ, ਇਹ ਟਰੈਕਟਰ ਬਾਅਦ ਚ ਆਇਆ।
ਇੱਥੇ ਸਾਡੀਆਂ ਅੱਖਾਂ ਪੱਕ ਗਈਆਂ।
ਬਾਅਦ ਚ ਆਇਆ ਅੱਧਾ ਪੌਣਾ ਘੰਟਾ ਬਾਅਦ ਧੋ ਕੇ ਫੇਰ ਕਢਾਇਆ।
ਉੱਥੇ ਤਾਂ ਗਰਾਰੀ ਅੜ ਗਈ ਸੀ। ਗੁਰਿੰਦਰ ਕਹਿੰਦਾ ਮੈਂ ਤਾਂ ਆ ਲੈ ਕੇ ਜਾਣਾ।
ਇੱਕ ਹੋਰ ਧੋਤਾ ਖੜਾ ਤੇ ਇਹਦੇ ਨਾਲ ਦਾ, ਅਸੀਂ ਕਿਹਾ ਆਹੀ ਦੇ ਦੋ, ਕਹਿੰਦਾ ਨਹੀਂ ਇਹ ਤਾਂ ਦਿੱਤਾ ਵਾ ਕਿਸੇ ਨੂੰ।
ਠੀਕ ਹੈ,
ਹੋਰ ਕਿਆ।
ਠੀਕ ਹੈ।
ਚਲੋ ਠੀਕ ਆ ਜੀ, ਫਿਰ ਚੱਲੀਏ ਹੁਣ ਘਰ ਨੂੰ। ਲਾਈਟ ਤਾਂ ਹੈ ਨਹੀਂ, ਦੇਖਦੇ ਆ ਬਾਰੇ ਮੰਜੇ ਡਾਉਣੇ ਪੈਣੇ ਅੱਜ ਤਾਂ।
ਹਾਂ, ਮੱਛਰਦਾਨੀ ਬੰਨ ਲਓ।
ਅੱਧਾ ਆਟੋ ਬਹੁਤ ਲਾ ਲਓ ਹੈ ਕਿ ਨਹੀਂ?
ਹਾਂ, ਚਲੋ ਠੀਕ ਆ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਾਈ।
ਸਤਿ ਸ੍ਰੀ ਅਕਾਲ।